ਖੇਤੀ ਦੇ ਆਪਾਂ ਜੇ ਸਾਹਮਣੇ ਸੰਕਟ ਵੇਖੀਏ ਤਾਂ ਉਹਦੇ ਵਿੱਚ ਇੱਕ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਦਾ ਮਰਨਾ, ਦੂਜਾ ਪਾਣੀ ਦਾ ਘਾਟ ਤੇ ਤੀਜੀ ਮੌਸਮੀ ਬਦਲਾਅ। ਡ੍ਰਿਪ ਇਰੀਗੇਸ਼ਨ ਹੈ ਜੀ, ਇਹ ਜੋ ਸਮਝ ਲਓ ਵੀ ਖੇਤੀ ਦਾ ਅਗਲਾ ਲੈਵਲ ਹੈ, ਪਰ ਇਹਨੂੰ ਜੇ ਚਲਾਉਣ ਵਾਸਤੇ ਤੁਹਾਨੂੰ ਦੱਸਿਆ ਵੀ ਇਹਦੀ ਇੱਕ ਤਾਂ ਨਿਗਰਾਨੀ, ਇੱਕ ਇਹਦੇ 'ਚ ਤੁਹਾਡੇ ਕੋਲੇ ਵਾਟਰ ਸਟੋਰੇਜ ਟੈਂਕ ਹੋਵੇ ਤੇ ਇੱਕ ਤੁਹਾਡੇ ਕੋਲੇ ਸੋਲਰ ਮੋਟਰ ਹੋਵੇ ਤੇ ਇੱਕ ਤੁਹਾਡੀ ਇੱਛਾ ਹੋਵੇ ਮੈਂ ਇਹ ਕੰਮ ਕਰਨਾ ਤੇ ਹੁੰਦੀ ਹੈ ਜੀ। ਇਹ ਸਰਕਾਰ ਨੂੰ ਚਾਹੀਦਾ ਵੀ ਜਿਹੜਾ ਡਿਜ਼ਾਈਨ ਕੀਤਾ ਜਾਵੇ, 2-2.5 ਏਕੜ ਨੂੰ ਪ੍ਰੈਫਰੈਂਸ ਦਿੱਤੀ ਜਾਵੇ। ਮੈਂ ਨਹੀਂ ਆਂਹਦਾ ਵੀ ਵੱਡਿਆਂ ਦੀ ਬੰਦ ਕਰੋ, ਪਰ ਜਿਹੜੀ ਛੋਟੇ ਜ਼ਿਮੀਂਦਾਰ ਤੱਕ ਜੇ ਕੋਈ ਫੰਡ ਪਹੁੰਚੇ, ਜੇ ਮੰਨ ਲਓ ਹੁਣ ਇੱਕ ਕਿਸੇ ਨੇ 1 ਏਕੜ ਲਗਾਉਣਾ ਤਜਰਬੇ ਦੇ ਤੌਰ ਤੇ, ਉਹਦੀ ਸਬਸਿਡੀ 90%, 2 ਏਕੜ ਲਗਾਉਣਾ ਹੈ, ਉਹਦੀ ਤੁਸੀਂ 80 ਕਰ ਦਿਓ।
ਦੋਸਤੋ, ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਇੱਕ ਸਫਲ ਉਦਮੀ ਕਿਸਾਨ, ਨੌਜਵਾਨ ਕਿਸਾਨ ਬਾਈ ਬਲਜੀਤ ਸਿੰਘ ਖੋਸਾ ਹੋਰਿਆਂ ਦੇ ਨਾਲ, ਜਿਹੜੇ ਕਿ ਲੰਬੇ ਸਮੇਂ ਤੋਂ ਖੇਤੀ ਕਰ ਰਹੇ ਆ, ਪਰ ਖੇਤੀ ਵੱਖਰੇ ਤਰੀਕੇ ਨਾਲ ਕਰ ਰਹੇ ਆ, ਕਈ ਅਵਾਰਡ ਵੀ ਜਿੱਤ ਚੁੱਕੇ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਬਾਈ ਹੋਰਾਂ ਦਾ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ ਤੇ ਤੁਹਾਡੀ ਸਾਰੀ ਟੀਮ ਨੂੰ ਸਾਡੇ ਕੋਲ ਆਉਣ ਦਾ।
ਬਾਈ ਜੀ, ਖੇਤੀ ਤਾਂ ਹਰ ਕੋਈ ਕਰ ਰਿਹਾ, ਪਿਛਲੇ ਲੰਬੇ ਸਮੇਂ ਤੋਂ ਕਰ ਰਿਹਾ। ਤੁਸੀਂ ਥੋੜੀ ਜਿਹੀ ਨਿਵੇਕਲੀ ਕਰਦੇ ਹੋ, ਉਹ ਕਿਹੜੀਆਂ ਨਿਵੇਕਲੀ ਜਿਹੜੇ ਉਪਰਾਲੇ ਆ ਜਿਹੜੇ ਤੁਸੀਂ ਕਰਦੇ ਹੋ?
ਅਸਲ ਦੇ ਵਿੱਚ ਜੀ ਖੇਤੀ ਦੇ ਆਪਾਂ ਜੇ ਸਾਹਮਣੇ ਸੰਕਟ ਵੇਖੀਏ ਤਾਂ ਉਹਦੇ ਵਿੱਚ ਇੱਕ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਦਾ ਮਰਨਾ, ਦੂਜਾ ਪਾਣੀ ਦਾ ਘਾਟ ਤੇ ਤੀਜੀ ਮੌਸਮੀ ਬਦਲਾਅ। ਇਹ ਤਿੰਨ ਚੀਜ਼ਾਂ ਬਹੁਤ ਪ੍ਰਭਾਵਿਤ ਕਰਦੀਆਂ ਖੇਤੀ ਨੂੰ। ਤੇ ਜੋ ਸਾਡਾ ਏਰੀਆ ਹੈ ਤਾਂ ਸੁਖਚੈਨ ਮਾਈਨਰ the tail and the area ਹੈ। ਤੇ ਪਿਛਲੇ ਸਮਿਆਂ 'ਚ ਇਸ ਸਰਕਾਰ 'ਚ ਤਾਂ ਸਾਨੂੰ ਘੱਟ ਸਮੱਸਿਆ ਆਈ ਹੈ। ਪਿਛਲੀਆਂ ਸਰਕਾਰਾਂ ਦੇ ਵਿੱਚ ਪਾਣੀ ਦੀ ਬਹੁਤ ਦਿੱਕਤ ਰਹਿੰਦੀ ਸੀ ਇਸ ਏਰੀਏ ਦੇ ਵਿੱਚ, ਟੇਲ ਐਂਡ ਦੇ ਏਰੀਏ ਦੇ ਵਿੱਚ। ਤੇ ਉਹ ਦਿੱਕਤ ਨੂੰ ਦੂਰ ਕਰਨ ਵਾਸਤੇ ਜੀ ਇੱਕ ਹੀ ਰਸਤਾ ਸੀ, ਉਹ ਸੀ ਮਾਈਕਰੋ ਇਰੀਗੇਸ਼ਨ। ਤੇ ਉਹ ਮੇਰਾ ਜੋ ਸਹਾਇਕ ਕਿੱਤਾ ਇਹਦੇ ਨਾਲ ਰਿਹਾ, ਉਹ ਬੀ ਕੀਪਿੰਗ ਦਾ ਸੀ। ਤੇ ਉਹਦੇ ਵਿੱਚ ਮੈਨੂੰ ਐਕਸਪੋਜ਼ਰ ਮਿਲਿਆ, ਕੁਛ ਤਾਂ ਯੂਨੀਵਰਸਿਟੀ ਵੱਲੋਂ ਵੀ ਮਿਲਿਆ, ਕੁਛ ਆਪਾਂ ਜਦੋਂ ਅੱਖੀਂ ਦੇਖਦੇ ਹਾਂ, ਜਿਵੇਂ ਅੱਜ ਤੁਸੀਂ ਕੈਮਰੇ ਦੇ ਲੈਂਸ ਰਾਹੀਂ ਦਿਖਾ ਰਹੇ ਹੋ, ਉਹ ਬਾਗ ਰਾਜਸਥਾਨ ਦੇ, ਐਮਪੀ ਦੇ, ਉਹ ਬਾਗਾਂ ਦੇ ਵਿੱਚ ਜਾ ਕੇ ਦੇਖਿਆ ਵੀ ਉਹ ਮਾਈਕਰੋ ਇਰੀਗੇਸ਼ਨ ਤੇ ਕਿਵੇਂ ਕਰ ਰਹੇ ਆ, ਪਥਰੀਲੀਆਂ ਜ਼ਮੀਨਾਂ ਦੇ ਵਿੱਚ ਉਹ ਕਿਵੇਂ ਕਾਮਯਾਬ ਕਰ ਰਹੇ ਆ, ਕਿਤੇ ਰੇਤਲੀਆਂ ਜ਼ਮੀਨਾਂ, ਕਿਤੇ ਪਥਰੀਲੀਆਂ ਜ਼ਮੀਨਾਂ। ਤੇ ਸਾਡੇ ਕੋਲ ਤਾਂ ਇਹ ਰੇਤਲੀਆਂ ਦੋਮਟ ਜ਼ਮੀਨ ਹੈ, ਜਿਹਦੇ ਵਿੱਚ ਉੱਪਰ ਰੇਤਾ ਹੈ ਤੇ ਥੱਲੇ ਲਾਲ ਮਿੱਟੀ ਦੀਆਂ ਤਹਿ ਹੈ। ਤੇ ਮੈਂ ਸੋਚਿਆ ਵੀ ਆਪਾਂ ਤਾਂ ਉਦੋਂ ਵੀ ਸਫਲ ਤਰੀਕੇ ਨਾਲ ਕਰ ਸਕਦੇ ਹਾਂ, ਪਰ ਜੋ ਆਪਣੀ ਇੱਥੇ ਪਹਿਲਾਂ ਸੋਚ ਬਣੀ ਹੋਈ ਸੀ, ਜਿਹੜਾ ਬਾਗ ਜਦੋਂ ਆਪਣੇ ਏਰੀਏ ਦੇ ਵਿੱਚ 60 ਦੇ ਦਹਾਕੇ ਦੇ ਵਿੱਚ ਬਾਗਬਾਨੀ ਸ਼ੁਰੂ ਹੋਈ, ਉਦੋਂ ਕੀ ਇਨਸੈਂਟਿਵ ਦਿੱਤਾ ਗਿਆ ਸੀ ਵੀ 1 ਕਿੱਲਾ ਬਾਗ ਨੂੰ 3 ਏਕੜ ਦਾ ਪਾਣੀ ਮਿਲਦਾ ਸੀ।
ਜਿੱਥੇ ਹੁਣ ਨਹਿਰੀ ਪਾਣੀ ਆਪਾਂ ਨੂੰ 10 ਕਿੱਲਿਆਂ ਪਿੱਛੇ 3.5, ਜਿਹੜੀ 1000 ਕਿੱਲੇ ਪਿੱਛੇ ਆਪਾਂ ਨੂੰ 3.5 ਕਿਊਸਿਕ, 3.5 ਕਿਊਸਿਕ 1000 ਕਿੱਲੇ ਨੂੰ ਪਾਣੀ ਮਿਲਦਾ ਹੈ ਨਹਿਰੀ ਪਾਣੀ।
ਜੀ,
ਉਹ ਬਾਗਬਾਨੀ ਵਾਸਤੇ ਤਕਰੀਬਨ 10.5 ਕਿਊਸਿਕ ਪਾਣੀ, ਮੰਨ ਲਓ 3 ਗੁਣਾ ਪਾਣੀ, ਇੱਕ ਵਾਰੀ ਤਿੱਗਣਾ ਪਾਣੀ ਲੱਗੇ।
ਠੀਕ ਹੈ ਜੀ।
ਉਹ ਇਨਸੈਂਟਿਵ ਦਿੱਤਾ ਗਿਆ ਵੀ ਪਾਣੀ ਤੁਸੀਂ ਬਾਗਬਾਨੀ ਨੂੰ ਪਹਿਲੇ ਦਿਨ ਇਸ ਤਰੀਕੇ ਨਾਲ ਜੋੜ ਦਿੱਤਾ ਗਿਆ ਵੀ ਜੇ ਕਿੰਨੂ ਦੀ ਬਾਗਬਾਨੀ ਕਰਨੀ ਹੈ ਤਾਂ ਤੁਹਾਡੇ ਕੋਲੇ ਬਹੁਤ ਖੁੱਲ੍ਹਾ ਪਾਣੀ ਚਾਹੀਦਾ।
ਠੀਕ ਹੈ।
ਤੇ ਉਹ ਆਪਣੇ ਵੀ ਇਹ ਸਾਰਿਆਂ ਦੇ ਮਨਾਂ ਦੇ ਵਿੱਚ ਜਚਿਆ ਸੀ ਵੀ ਇਹ ਨਹੀਂ, ਇਹ ਸੰਭਵ ਨਹੀਂਗਾ। ਪਰ ਜਦੋਂ ਬਾਹਰ ਦੇਖਿਆ ਵੀ ਉਹ ਕਰੀ ਜਾਂਦੇ ਤਾਂ ਆਪਣੇ ਕਿਉਂ ਨਹੀਂ। ਫਿਰ ਅਸੀਂ ਜਦੋਂ ਤੋਂ ਸਟਾਰਟ ਕੀਤਾ ਇਹ ਡ੍ਰਿਪ ਇਰੀਗੇਸ਼ਨ ਅਸੀਂ ਲਾ ਕੇ ਹੀ ਕੀਤਾ ਬਾਗ। ਪਹਿਲਾਂ ਮੈਂ ਬਾਗ ਬਿਨਾਂ ਡ੍ਰਿਪ ਤੋਂ ਕੀਤਾ ਸੀ, ਮੇਰਾ ਡਿੱਗੀ ਬਣਾਈ ਤੇ ਬਿਨਾਂ ਡ੍ਰਿਪ ਤੋਂ ਕਰ ਲਿਆ ਕਿਉਂਕਿ ਖਰਚੇ ਦੀ ਸਮੱਸਿਆ ਸੀ। ਕਿਉਂ ਮਾਈਕਰੋ ਇਰੀਗੇਸ਼ਨ ਤੇ ਉਸ ਸਮੇਂ ਦੀਆਂ ਸਰਕਾਰ ਦਾ ਵੀ ਕੋਈ ਐਡਾ ਧਿਆਨ ਨਹੀਂ ਸੀ, ਕੁਝ ਟਾਈਮ ਸਬਸਿਡੀ ਆਉਂਦੀ ਫਿਰ ਬੰਦ ਹੋ ਜਾਂਦੀ। ਫਿਰ ਮੈਂ ਆਪਦੇ ਨਿੱਜੀ ਪੈਸਿਆਂ ਦੇ ਨਾਲ ਇਹ ਜਿਹੜਾ ਡ੍ਰਿਪ ਸਿਸਟਮ ਮੈਂ ਲਗਾਇਆ ਤੇ ਇਹਨੂੰ ਕਾਮਯਾਬ ਕੀਤਾ।
ਤੇ ਬਾਗਾਂ ਦੇ ਵਿੱਚ ਤਾਂ ਬਲਜੀਤ ਬਾਈ ਸਾਰੇ ਹੀ ਅੱਜ ਕੱਲ੍ਹ ਡ੍ਰਿਪ ਸਿਸਟਮ ਵਰਤਦੇ ਆ। ਤੁਸੀਂ ਮਤਲਬ ਜਿਵੇਂ ਕਣਕ ਹੋ ਗਈ ਜਾਂ ਨਰਮਾ ਹੋ ਗਿਆ, ਛੋਲੇ ਹੋ ਗਏ, ਉਹਦੇ 'ਚ ਕਿੱਦਾਂ ਫਿਰ ਇਹਦੀ ਵਰਤੋਂ ਕਰਦੇ ਹੋ ਜੀ?
ਉਹ ਜੀ ਸਾਡੇ ਕੋਲੇ ਜੋ ਡ੍ਰਿਪ ਇਰੀਗੇਸ਼ਨ ਵਾਸਤੇ ਜਿਹੜੀਆਂ ਪਾਈਪਾਂ, ਇਨਲਾਈਨ ਪਾਈਪਾਂ, ਉਹਦੇ ਵਿੱਚ ਵੀ ਉਸੇ ਤਰੀਕੇ ਨਾਲ ਪਹਿਲਾਂ ਅਸੀਂ ਪਹਿਲੇ ਸਾਲ ਉਹ ਮੱਕੀ ਦੇ ਵਿੱਚ ਆਈਆਂ ਸੀ, 2 ਫੁੱਟ ਦੇ 26 ਇੰਚ ਦੀ ਲਾਈਨ ਚੱਲਦੀ ਸੀ ਉਹ 26 ਇੰਚ ਦੇ ਵਿੱਚ, ਤੇ ਤਕਰੀਬਨ 100 ਕੁ ਪਾਈਪ ਵਿਛਦੀ ਸੀ ਉਹ ਇੱਕ ਕਿੱਲੇ ਦੇ, ਇੱਕ ਏਕੜ ਦੇ 100 ਸਿਆੜ ਨਿਕਲਦੇ ਸੀ ਮੱਕੀ ਦੇ। ਤੇ ਉਹ ਅਸੀਂ ਮੱਕੀ ਤੋਂ ਸ਼ੁਰੂਆਤ ਕੀਤੀ ਕਿਉਂ ਇੰਟਰਸਟ ਸੀਗਾ ਵੀ ਹੋ ਸਕਦਾ। ਤੇ ਮੈਂ ਆਪਣੇ ਪਰਿਵਾਰ ਨੂੰ ਵੀ ਲੱਗਦਾ ਸੀ ਤੇ ਆਸ ਪੜੋਸ ਵਾਲਿਆਂ ਨੂੰ ਲੱਗਦਾ ਸੀ ਵੀ ਇਹ ਬੂੰਦਾਂ ਨਾਲ ਫਸਲਾਂ ਨਹੀਂ ਹੁੰਦੀਆਂ, ਹਾਂ, ਖੁੱਲ੍ਹਾ ਪਾਣੀ ਚਾਹੀਦਾ।
ਪਰ ਖੁੱਲ੍ਹਾ ਪਾਣੀ ਚਾਹੀਦਾ।
ਉਹ ਡਰਦੇ ਡਰਦਿਆਂ ਨੇ ਅਸੀਂ, ਮੈਂ ਕਿਹਾ ਵੀ ਹੁਣ ਤਜਰਬਾ ਕਰੀਏ, ਅਸੀਂ ਗੁਆਰਾ ਵਾਹਿਆ, ਉਹ ਸੀ ਮੱਕੀ ਦਾ ਪ੍ਰੋਜੈਕਟ, ਪਰ ਸਾਨੂੰ ਮਿਲੀ ਲੇਟ, ਪਰ ਫਿਰ ਵੀ ਅਸੀਂ ਲਾਈ ਉਹ।
ਠੀਕ ਹੈ।
ਤੇ ਉਹ ਅਸੀਂ ਗੁਆਰਾ ਵਾਹ ਕੇ ਤੇ ਉੱਥੇ ਮੱਕੀ ਲਾ ਦਿੱਤੀ ਵੀ ਚਲੋ ਹੁਣ ਗੁਆਰੇ ਦੀ ਤਾਂ ਫਸਲ ਫਲਕਚੁਏਸ਼ਨ ਕਰਦੀ ਰਹਿੰਦੀ ਹੈ ਵੀ ਹੋਊਗੀ ਨਾ ਹੋਊਗੀ, ਵੀ ਆਪਾਂ ਉਹ ਸੱਟੇ ਵਾਲੀ ਫਸਲ ਹੁੰਦੀ ਹੈ ਵੀ ਚਲੋ ਮੱਕੀ ਕਰਕੇ ਵੇਖ ਲੈਂਦੇ। ਹੁਣ ਗੁਆਰਾ ਵਾਹ ਕੇ ਮੱਕੀ ਲਾਈ ਜਾਂਦੇ ਆ ਤੇ ਉੱਥੇ ਤਾਂ ਫਿਰ ਓਬਵੀਅਸ ਗੱਲ ਹੈ ਵੀ ਅਗਲੇ ਨੂੰ ਐਂ ਲੱਗਦਾ ਵੀ ਇੱਥੇ ਗੁਆਰਾ ਤਾਂ ਹੋਇਆ ਨਹੀਂ, ਮੱਕੀ ਕਿੱਥੋਂ ਹੋ ਜੂ। ਤੇ ਉਹ ਥੋੜ੍ਹੇ ਥੋੜ੍ਹੇ ਪਾਣੀ ਨਾਲ, ਬੂੰਦ ਬੂੰਦ ਪਾਣੀ ਨਾਲ ਮੱਕੀ ਨੂੰ ਜਿਹੜੀ ਬਹੁਤ ਹੀ ਭਰਪੂਰ ਵਧੀਆ ਫਸਲ ਹੋਈ, ਬੜਾ ਕੱਦ ਕਾਠ, ਬੜਾ ਵਧੀਆ ਉਹਦਾ ਪੱਤਾ ਰਿਹਾ। ਤੇ ਉਹਦੇ ਵਿੱਚ ਕੀ ਹੈ, ਤੁਹਾਨੂੰ ਸਾਨੂੰ ਥੋੜ੍ਹੀਆਂ ਜਿਹੀਆਂ ਬੇਸਲ ਨਹੀਂ ਅਸੀਂ ਦਿੱਤੀਆਂ, ਉਹਦੇ ਵਿੱਚ ਜਿਹੜੇ ਆਪਣੇ ਘੁਲਣਸ਼ੀਲ ਆਉਂਦੇ ਆ ਉਹ ਫਰਟੀਲਾਈਜ਼ਰ, ਉਹਨਾਂ ਦਾ ਇਸਤੇਮਾਲ ਕੀਤਾ, ਬਹੁਤ ਵਧੀਆ ਰਿਜ਼ਲਟ ਮਿਲਿਆ ਸਾਨੂੰ।
ਠੀਕ ਹੈ। ਉਸ ਤੋਂ ਬਾਅਦ ਫਿਰ ਨਰਮੇ 'ਚ ਵੀ ਉਵੇਂ ਕਰਦੇ ਰਹੇ?
ਨਰਮੇ 'ਚ ਵੀ ਉਸੇ ਤਰੀਕੇ ਨਾਲ ਕੀਤਾ। ਨਰਮੇ ਦੇ ਵਿੱਚ ਅਸੀਂ ਪਹਿਲਾਂ ਨਿਵੇਕਲਾ ਕੰਮ ਕੀਤਾ ਜੀ, ਅਸੀਂ ਸਾਡੇ ਕੋਲੇ ਇੱਥੇ ਨਾਲ ਹੀ ਪਲਾਟ ਸੀ, ਹੁਣ ਉੱਥੇ ਬਾਗ ਲਾ ਲਿਆ ਸੀ। ਉਹਦੇ ਵਿੱਚ ਕਣਕ ਦੀ ਵਾਢੀ ਤੋਂ ਬਾਅਦ ਉਹਦਾ ਜੋ ਟਾਂਗਰ ਸੀ ਉਵੇਂ ਦਾ ਉਵੇਂ ਪਿਆ ਰਿਹਾ, ਜੋ ਨਾੜ ਪਿਆ ਰਿਹਾ ਕਣਕ ਦਾ, ਉਹਦੇ ਉੱਤੇ ਅਸੀਂ ਮਲਚਰ ਮਾਰਤਾ। ਮਲਚਰ ਮਾਰ ਕੇ ਤੇ ਉਹਦੇ ਸਿਆੜ ਕੱਢ ਤੇ ਡਰਿਲ ਮਸ਼ੀਨ ਨਾਲ। ਪਹਿਲਾਂ ਸਿਆੜ ਕੱਢ ਤੇ ਉਹ ਸਾਨੂੰ ਕੁਝ ਤਕਲੀਫ ਹੋਈ, ਥੋੜ੍ਹਾ ਜਿਹਾ ਜਿਹੜਾ ਕਚਰਾ ਅੱਗੇ ਲੱਗ ਜਾਂਦਾ ਸੀ ਮਸ਼ੀਨ ਦੇ, ਡਰਿਲ ਦੇ, ਨਰਮੇ ਵਾਲੀ ਦੀ, ਉਹ ਅਸੀਂ ਪਾਸੇ ਕਰਦੇ ਰਹੇ। ਦੂਸਰੀ ਵਾਰ ਉਹਨਾਂ ਸਿਆੜਾਂ ਦੇ ਵਿੱਚ ਬੀ ਕੇਰ ਕੇ ਤੇ ਡ੍ਰਿਪ ਚਲਾ ਦਿੱਤੀ। ਤੇ ਉਹ ਫਿਰ ਦੇਖਣ ਵਾਲੀ ਤਾਂ ਉਹ ਐਂ ਗੱਲ ਸੀ ਵੀ ਇਹ ਤਾਂ ਇੰਨੇ ਸਖਤ ਵਾਹਣ ਦੇ ਵਿੱਚ ਕਿਵੇਂ ਹੋ ਜਾਊਗਾ, ਜ਼ੀਰੋ ਟਿਲੇਜ ਸੀਗਾ ਜੀ ਨਰਮਾ।
ਪਰ ਉਹ ਨਰਮੇ ਨੇ ਰਿਕਾਰਡ ਉਤਪਾਦਨ ਦਿੱਤਾ ਸੀ, 13.5 ਕੁਆਂਟਲ ਉਹਦਾ ਝਾੜ ਆਇਆ ਸੀ।
ਮਤਲਬ ਉਹਦਾ ਦੂਜੇ ਦੇ ਮੁਕਾਬਲੇ ਜ਼ਿਆਦਾ ਹੋਇਆ।
ਜ਼ਿਆਦਾ ਹੋਇਆ ਜੀ, ਕਿਉਂਕਿ ਇਹਦੀ ਸਮੱਸਿਆ ਇਹ ਆਉਂਦੀ ਹੈ, ਜਿਵੇਂ ਜ਼ਮੀਨ ਕੰਪਰੈਸ ਹੋ ਜਾਂਦੀ ਹੈ ਜਦੋਂ ਮੀਂਹ ਪੈਂਦੇ ਆ, ਕਚਰਾ ਹੋ ਜਾਂਦਾ, ਉਹ ਮਲਚ ਬਣ ਗਈ ਜੀ, ਉਹ ਆਰਗੈਨਿਕ ਮਲਚ, ਕੁਦਰਤੀ ਮਲਚ ਬਣ ਗਈ, ਜਿਹੜਾ ਉਹ ਟਾਂਗਰ ਸਿਆੜ ਉੱਤੇ ਨਾੜ ਪਿਆ ਸੀ ਕਣਕ ਦਾ, ਉਹਦੀ ਵਜ੍ਹਾ ਨਾਲ ਉਹ ਉੱਤੇ ਕੋਈ ਕੱਖ ਨਹੀਂ ਉੱਗੇ। ਫਿਰ ਜਿੰਨਾ ਪਾਣੀ ਉਹ ਜ਼ਮੀਨ 'ਚ ਸਮਾਉਂਦਾ ਸੀ, ਉਹ ਪ੍ਰੀਜ਼ਰਵ ਹੋ ਜਾਂਦਾ ਸੀ, ਉੱਤੇ ਮਲਚ ਆ ਜਾਂਦੀ। ਉਹਨੂੰ ਪ੍ਰੋਪਰ ਪਾਣੀ ਮਿਲਦਾ ਰਿਹਾ। ਫਿਰ ਇੱਕ ਉਹਨੇ ਮਲਚ ਨੇ ਇੱਕ ਕੰਮ ਕੀਤਾ ਵੀ ਜ਼ਮੀਨ ਦਾ ਟੈਂਪਰੇਚਰ ਕੰਟਰੋਲ ਰਿਹਾ ਤੇ ਜੜ੍ਹਾਂ ਦੀ ਗਰੋਥ ਵੀ ਚੰਗੀ ਹੋਈ, ਘਾਹ ਨਹੀਂ ਉੱਗਿਆ। ਬਿਨਾਂ ਬਹੁਤ ਹੀ ਘੱਟ, ਉਸ ਸਾਲ ਤਾਂ ਅਸੀਂ ਮੇਰੇ ਖਿਆਲ 'ਚ ਕੁਝ ਯੂਰੀਆ ਦਿੱਤੀ ਕੋਈ ਅੱਧਾ ਗੱਟਾ, ਉਹ ਵੀ ਥੱਲੇ, ਤੇ ਬਹੁਤ ਵਧੀਆ ਨਰਮਾ ਹੋਇਆ।
ਅੱਛਾ, ਨਰਮੇ ਤੇ ਮੱਕੀ ਦੇ ਨਾਲ ਨਾਲ ਹੋਰ ਕਿਸੇ ਫਸਲ 'ਚ ਵੀ ਬਾਈ ਤਜਰਬਾ ਕੀਤਾ?
ਛੋਲਿਆਂ ਦੇ ਵਿੱਚ ਬਹੁਤ ਵਧੀਆ ਰਿਹਾ ਜੀ।
ਅੱਛਾ।
ਛੋਲਿਆਂ ਨੇ ਬਹੁਤ ਹੀ ਅਦਭੁਤ ਹੀ ਰਿਜ਼ਲਟ ਦਿੱਤਾ ਜੀ, ਛੋਲਿਆਂ ਨੂੰ ਘੱਟ ਪਾਣੀ।
ਅੱਛਾ।
ਸਰੋਂ ਨੇ ਬਹੁਤ ਵਧੀਆ ਰਿਜ਼ਲਟ ਦਿੱਤਾ ਜੀ।
ਅੱਛਾ, ਇਹਦਾ ਮਤਲਬ ਵੀ ਆਪਾਂ ਮਤਲਬ ਪਾਣੀ ਦੀ ਬਚਤ ਕਰ ਸਕਦੇ ਹਾਂ, ਪਰ ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ, ਹਾਂ, ਇਹ ਤੇ ਸਾਰਿਆਂ ਨਾਲੋਂ ਵੱਡਾ ਡ੍ਰਿਪ ਦੇ ਵਿੱਚ ਜਿਹੜੇ ਮੈਨੂੰ ਕੋਈ 8-9 ਸਾਲ, 7 ਸਾਲ ਹੋ ਗਏ ਤਕਰੀਬਨ ਇਹਦੇ ਵਿੱਚ ਕੰਮ ਕਰਦੇ ਨੂੰ।
ਹਾਂ।
ਇਹਦੇ ਵਿੱਚ ਸਮੱਸਿਆ ਇੱਕ ਹੀ ਹੈ ਜੀ, ਇਹਦੇ ਵਿੱਚ ਤੁਹਾਡੇ ਕੋਲੇ ਜ਼ਰੂਰਤ ਹੋਣੀ ਚਾਹੀਦੀ ਹੈ। ਜੇ ਤੁਹਾਨੂੰ ਜ਼ਰੂਰਤ ਹੈ ਤਾਂ ਹੀ ਡ੍ਰਿਪ ਚੱਲੂਗੀ। ਕਿਉਂ ਇਹ ਸਾਡਾ ਜਿਹੜਾ ਏਰੀਆ, ਇੱਕ ਤਾਂ ਤੁਹਾਨੂੰ ਦੱਸਿਆ ਪਾਣੀ ਦੀ ਕਮੀ ਸੀ, ਇੱਕ ਵਸੀਲੇ ਹੋਣੇ ਚਾਹੀਦੇ ਵੀ ਪਹਿਲੀ ਜ਼ਰੂਰਤ ਸਾਨੂੰ ਪਾਣੀ ਦੀ ਸੀ, ਉਹਦੀ ਅਸੀਂ ਭਰਪਾਈ ਕਰ ਲੈਂਦੇ ਸੀ ਵੀ ਅਸੀਂ ਡ੍ਰਿਪ ਲਗਾ ਲਿਆ। ਪਰ ਹੁਣ ਦੂਸਰਾ ਵਸੀਲਾ ਸਾਡੇ ਕੋਲੇ ਡਿੱਗੀ ਵੀ ਬਣੀ ਹੋਈ ਹੈ, ਤੁਸੀਂ ਫਾਰਮ ਤੇ ਵੇਖਿਆ ਆਪਣੇ ਡਿੱਗੀ ਬਣੀ ਹੋਈ ਹੈ, ਫਿਰ ਉਹਦੇ ਨਾਲ ਸੋਲਰ ਚਾਹੀਦਾ ਜੀ। ਇਹ ਤਿੰਨ ਜਦੋਂ ਵਸੀਲੇ ਰਲ ਗਏ, ਚੌਥੀ ਤੁਹਾਡੀ ਸੋਚ ਚਾਹੀਦੀ ਹੈ ਤੇ ਪੰਜਵੀਂ ਮਿਹਨਤ ਚਾਹੀਦੀ ਹੈ। ਇਹ ਚਾਰ ਪੰਜ ਜਦੋਂ ਚੀਜ਼ਾਂ ਰਲਦੀਆਂ ਨਾ ਜੀ, ਫੇਰ ਡ੍ਰਿਪ ਜਾਂ ਕਾਮਯਾਬ ਹੁੰਦੀ ਹੈ। ਕਿਉਂ ਆਪਾਂ ਇਹਨੂੰ ਜੇ ਥੋੜਾ ਜਿਹਾ ਵੀ ਢਿੱਲਾ ਛੱਡਦੇ ਆ, ਕਿਤੇ ਫਿਲਟਰ ਚੋਕ ਵੀ ਹੁੰਦੇ ਆ ਇਹਦੇ, ਡ੍ਰਿਪ ਲਾਈਨਾਂ ਇਕੱਠੀਆਂ ਵੀ ਹੁੰਦੀਆਂ, ਉਹਦੀ ਰੱਖ ਰਖਾਵ ਤੇ ਤਾਂ ਲੱਗਦਾ ਹੈ।
ਹੁਣ ਜਿਵੇਂ ਤੁਹਾਡੀ ਇਸੇ ਸਫਲ ਕਹਾਣੀ ਕਰਕੇ ਤੁਹਾਨੂੰ KVK ਵੱਲੋਂ ਮਾਈਕਰੋ ਮੈਨੇਜਮੈਂਟ ਪਾਣੀ ਦੀ ਬਚਤ ਨੂੰ ਲੈ ਕੇ ਸਨਮਾਨਿਤ ਵੀ ਕੀਤਾ ਗਿਆ ਬਾਈ ਜੀ ਪਿਛਲੇ ਦਿਨੀ।
ਹਾਂਜੀ ਹਾਂਜੀ,
ਤਾਂ ਹੋਰ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਨਹੀਂ ਆਮ ਤੌਰ ਤੇ ਹੁੰਦਾ ਵੀ ਪਾਣੀ ਆਉਣ ਦੋ ਲੱਗੀ ਜਾਂਦਾ, ਹੋ ਸਕਦੀ ਹੈ ਹੋਰ ਕਿਸਾਨ ਵੀ ਕਰ ਸਕਦੇ ਏਦਾਂ ਬਚਤ?
ਬਿਲਕੁਲ ਕਰ ਸਕਦੇ ਆ ਜੀ। ਕਿਉਂਕਿ ਹੁਣ ਜਿਹੜੀ ਬਾਗਬਾਨੀ ਦੇ ਵਾਸਤੇ ਵੀ ਤੁਸੀਂ ਪਹਿਲਾਂ ਜ਼ਿਕਰ ਕੀਤਾ, ਬਾਗਬਾਨੀ ਵੀ ਹੁਣ ਸਾਡੀ ਸਫਲ ਹੈ ਇਸੇ ਕਰਕੇ ਡ੍ਰਿਪ ਦੀ ਵਜ੍ਹਾ ਨਾਲ।
ਹਾਂ, ਡਰਿਪ ਕਰਕੇ।
ਹਾਂਜੀ, ਜਦੋਂ ਜ਼ਰੂਰਤ ਹੈ। ਹੁਣ ਨਹਿਰ ਸਾਡੀ ਉਹ ਬਾਕੀ ਤਾਂ ਇੱਕ ਮਹੀਨਾ ਹੋਇਆ ਤਕਰੀਬਨ ਬੰਦ ਹੋਈਆਂ ਨੂੰ, ਇੱਕ ਮਹੀਨੇ ਤੇ ਕੁਝ ਦਿਨ ਹੋਏ ਆ।
ਹਾਂ ਹਾਂ।
ਸਾਡੀ ਸੁਖਚੈਨ ਮਾਈਨਰ ਨੂੰ ਅੱਜ ਕੋਈ 65 ਦਿਨਾਂ ਦੇ ਪਲੱਸ ਹੋ ਗਿਆ ਜਦੋਂ ਦਾ ਪਾਣੀ ਬੰਦ ਹੋਇਆ, ਤੇ ਉਹ ਡ੍ਰਿਪ ਦੀ ਵਜ੍ਹਾ ਨਾਲ ਹੀ ਅਸੀਂ ਮੈਨੇਜ ਕਰ ਰਹੇ ਹਾਂ।
ਹੂੰ। ਹੂੰ।
ਪਹਿਲਾਂ ਫਰੂਟ ਵੀ ਸੀ, ਫਰੂਟ ਵੀ ਇਸ ਵਾਰ ਲੇਟ ਟੁੱਟਿਆ, ਪਰ ਉਹ ਡ੍ਰਿਪ ਦੀ ਵਜ੍ਹਾ ਨਾਲ ਮੈਨੇਜ ਹੋ ਸਕਿਆ ਜੀ।
ਹੂੰ।
ਡ੍ਰਿਪ ਇਰੀਗੇਸ਼ਨ ਹੈ ਜੀ, ਇਹ ਜੋ ਸਮਝ ਲਓ ਵੀ ਖੇਤੀ ਦਾ ਅਗਲਾ ਲੈਵਲ ਹੈ।
ਹੂੰ।
ਪਰ ਇਹਨੂੰ ਜੇ ਚਲਾਉਣ ਵਾਸਤੇ ਤੁਹਾਨੂੰ ਦੱਸਿਆ ਵੀ ਇਹਦੀ ਇੱਕ ਤਾਂ ਨਿਗਰਾਨੀ, ਇੱਕ ਇਹਦੇ 'ਚ ਤੁਹਾਡੇ ਕੋਲੇ ਵਾਟਰ ਸਟੋਰੇਜ ਟੈਂਕ ਹੋਵੇ ਤੇ ਇੱਕ ਤੁਹਾਡੇ ਕੋਲੇ ਸੋਲਰ ਮੋਟਰ ਹੋਵੇ ਤੇ ਇੱਕ ਤੁਹਾਡੀ ਇੱਛਾ ਹੋਵੇ ਮੈਂ ਇਹ ਕੰਮ ਕਰਨਾ ਤੇ ਹੁੰਦੀ ਹੈ ਜੀ, ਬਹੁਤ ਸਫਲ ਤਰੀਕੇ ਨਾਲ।
ਹੂੰ। ਇੱਕ ਬਾਈ ਜੀ, ਜਿਵੇਂ ਆਮ ਤੌਰ ਤੇ ਮੰਨਿਆ ਜਾਂਦਾ ਹੈ ਵੀ ਖੇਤੀ ਹੈ ਜਿਹੜੀ ਉਹ ਹੁਣ ਮੁਨਾਫੇ ਵਾਲਾ ਸੌਦਾ ਨਹੀਂ ਰਿਹਾ, ਘਾਟੇ ਵਾਲਾ ਸੌਦਾ ਜਿਹਾ ਰਹਿ ਗਿਆ। ਲੋਕਾਂ 'ਚ ਇਹ ਗੱਲ ਬੈਠ ਗਈ, ਤਾਂ ਉਹਦਾ ਕੀ ਕਾਰਨ ਮੰਨਦੇ ਹੋ ਵੀ ਕਿਹੜੀ ਖੇਤੀ ਹੈ ਜਿਹੜੀ ਘਾਟੇ ਦਾ ਸੌਦਾ?
ਤਕਰੀਬਨ ਜਿਹੜੀ ਰਵਾਇਤੀ ਖੇਤੀ ਹੈ ਨਾ, ਜਿਵੇਂ ਆਪਣਾ ਝੋਨਾ ਤਾਂ ਹੁਣ ਅਸੀਂ ਰੀਸੈਂਟ ਹੀ ਲਾਉਣ ਲੱਗੇ ਹਾਂ, ਨਰਮਾ ਹੈ, ਨਰਮੇ ਦਾ ਪਿਛਲੇ 3-4 ਸਾਲਾਂ ਦਾ ਇਹ ਭ੍ਰਾਂਤੀ ਨਹੀਂ, ਇਹ ਸੱਚ ਹੈ ਵੀ 4 ਸਾਲਾਂ ਤੋਂ ਲਗਾਤਾਰ ਹੀ ਪਿਟ ਰਿਹਾ ਫਸਲ। ਇੱਕ ਤਾਂ ਰੇਟ ਦੇ ਵਿੱਚ ਪਿਟ ਰਹੀ ਹੈ ਫਸਲ, ਦੂਸਰੀ ਝਾੜ 'ਚ ਪਿਟ ਰਹੀ ਹੈ, ਤੀਜੇ ਖਰਚੇ 'ਚ ਪੈ ਰਹੀ ਹੈ। ਉਹ ਘਾਟੇ ਦੀਆਂ ਸੌਦੇ ਬਣੀਆਂ ਪਈਆਂ ਫਸਲਾਂ। ਮੁਨਾਫੇ ਦੇ ਸੌਦੇ ਜਿਹੜੇ ਅੱਜ ਦੇ ਟਾਈਮ ਵਿੱਚ ਮੈਂ ਬੀ ਕੀਪਿੰਗ ਵੀ ਕਰਦਾ, ਹੋਰ ਵੀ ਮੈਨੂੰ ਜਿੰਨਾ ਕੁ ਮੇਰੀ ਸਮਝ ਹੈ ਕਿ ਮੁਨਾਫੇ ਦੇ ਵਿੱਚ ਡੈਰੀ ਹੋ ਸਕਦੀ ਹੈ, ਪਰ ਉਹਦੇ 'ਚ ਮੈਨੇਜਮੈਂਟ ਜ਼ਰੂਰੀ ਹੈ, ਤੁਹਾਡੇ ਕੋਲ ਮੰਡੀ ਜ਼ਰੂਰੀ ਹੈ। ਹੁਣ ਪਿਗਰੀ ਦਾ, ਸੂਰ ਪਾਲਣ ਦਾ ਕੰਮ ਅੱਜ ਦੇ ਟਾਈਮ ਸਹੀ ਚੱਲ ਰਿਹਾ, ਪੋਲਟਰੀ ਥੋੜੀ ਪਿੱਛੇ ਚੱਲ ਰਹੀ ਹੈ। ਸਾਡਾ ਬੀ ਕੀਪਿੰਗ ਦਾ ਕੰਮ ਬਹੁਤ ਸੁਨਹਿਰੀ ਸੀ ਇਹ ਤੋਂ ਪਹਿਲਾਂ, ਉਹਦੇ ਵਿੱਚ ਹੁਣ ਕੁਝ ਮਾਰਕੀਟਿੰਗ ਦੀਆਂ ਸਮੱਸਿਆ ਆਈਆਂ। ਉਸੇ
ਨਹੀਂ, ਸਹਾਇਕ ਧੰਦੇ ਜ਼ਰੂਰੀ ਹੈ ਕਿਸਾਨਾਂ ਨੂੰ?
ਕਿਸਾਨਾਂ ਨੂੰ ਸਹਾਇਕ ਧੰਦਾ ਜੀ ਤੋਰ ਕੇ ਰੱਖਦਾ। ਜੇ ਸਾਡੇ ਅਸੀਂ ਜੇ ਆਪਦੀ ਗੱਲ ਕਰਾਂ, ਮੈਂ ਆਪਦੀ ਨਿੱਜੀ, ਤਾਂ ਜਿਹੜੀ ਮੈਂ ਡ੍ਰਿਪ ਲਗਾਈ ਹੈ, ਸੋਲਰ ਲਗਾਈ, ਪੌਂਡ ਬਣਾਇਆ, ਇਹ ਮੈਂ ਖੇਤੀ ਦੇ ਖਰਚੇ ਤੋਂ ਮੈਂ ਸਪਸ਼ਟ ਕਹਿ ਦਿੰਦਾ ਮੈਂ ਨਹੀਂ ਬਣਾ ਸਕਦਾ। ਇਹ ਮੇਰੇ ਕੋਲੇ ਸਹਾਇਕ ਧੰਦੇ ਦੀ ਜੇ ਕੁਝ ਜਮ੍ਹਾਂ ਰਾਸ਼ੀ ਜਿਹੜਾ ਮੈਨੂੰ ਪਲੱਸ ਮਿਲਦਾ ਸੀ, ਉਹਦੀ ਵਜ੍ਹਾ ਨਾਲ ਮੈਂ ਇੱਧਰ ਇਨਵੈਸਟ ਕਰ ਸਕਿਆ। ਜੋ ਸਰਕਾਰ ਦੀਆਂ ਜਿਹੜੀਆਂ ਸਹਾਇਕ ਧੰਦੇ ਬਹੁਤ ਜ਼ਰੂਰੀ ਹੈ।
ਅੱਛਾ, ਸਹਾਇਕ ਧੰਦੇ ਬਹੁਤ ਜ਼ਰੂਰੀ ਹੈ।
ਬਾਕੀ ਜਿਹੜੀ ਸਰਕਾਰ ਦੀਆਂ ਪਾਲਿਸੀਜ਼ ਹੈ ਨਾ ਜੀ, ਸਰਕਾਰ ਦੀ ਪਾਲਿਸੀ ਪਤਾ ਨਹੀਂ ਇਹ ਬਣਾਉਣ ਵਾਲਿਆਂ ਦਾ, ਜਿਹੜਾ ਬਣਾਉਣ ਵਾਲੇ ਅਸਲ ਦੇ ਵਿੱਚ ਉਹ ਹੈ ਜਿਹੜੇ ਧਨਾੜ ਲੋਕ ਹੈ, ਕਿਉਂਕਿ ਉਹਨਾਂ ਕੋਲੇ ਰਿਸੋਰਸ ਹੈ, ਉਹਨਾਂ ਦੇ ਬੱਚਿਆਂ ਕੋਲੇ ਪੜ੍ਹਾਈ ਹੈ, ਉਹ ਹੀ ਅੱਗੇ ਜਾ ਕੇ ਪਾਲਿਸੀ ਮੇਕਿੰਗ ਦੇ ਵਿੱਚ ਕੰਮ ਕਰਦੇ। ਤੁਸੀਂ ਦੇਖੋ ਵੀ ਆ ਮੈਂ ਸਾਡੇ ਕੋਲ ਜਿਹੜੇ ਅਸੀਂ ਦੋਵਾਂ ਭਰਾਵਾਂ ਕੋਲੇ ਅੱਜ ਅਸੀਂ 4 ਕਿੱਲੇ ਬਾਗ ਦੇ ਵਿੱਚ ਅਸੀਂ ਪਹਿਲੇ ਸ਼ੁਰੂਆਤ ਜਦੋਂ ਡ੍ਰਿਪ ਲਾਈ, ਉਦੋਂ ਸਾਡੇ 4 ਏਕੜ ਵਾਲਿਆਂ ਨੂੰ ਡ੍ਰਿਪ ਨਹੀਂ ਮਿਲੀ। ਕੋਈ 100-150 ਏਕੜ ਡ੍ਰਿਪ ਦਾ ਉਦੋਂ ਖਰਚਾ ਆਇਆ ਸੀ, ਪਰ ਉਹਨਾਂ ਨੇ ਜਿਹੜੇ 25-25 30-30 ਕਿੱਲਿਆਂ ਦੇ ਪਲਾਟ ਸੀ, ਕਮਰਸ਼ੀਅਲ ਕੰਮ ਹੈ, ਡ੍ਰਿਪ ਲਾਉਣ ਵਾਲਿਆਂ ਨੇ ਵੀ ਇਹ ਸੋਚਿਆ ਵੀ ਆਪਾਂ ਵੱਡੇ ਖਾਤੇ 'ਚ ਹੱਥ ਪਾਈਏ, ਉਹ ਤੋਂ 4 ਛੋਟੇ 'ਚ ਨਾ ਮੱਥਾ ਮਾਰੀਏ।
ਛੋਟਿਆਂ 'ਚ ਨਾ ਮੱਥਾ
ਇਹ ਸਰਕਾਰ ਨੂੰ ਚਾਹੀਦਾ ਵੀ ਜਿਹੜਾ ਡਿਜ਼ਾਈਨ ਕੀਤਾ ਜਾਵੇ, 2-2.5 ਏਕੜ ਨੂੰ ਪ੍ਰੈਫਰੈਂਸ ਦਿੱਤੀ ਜਾਵੇ। ਮੈਂ ਨਹੀਂ ਆਂਹਦਾ ਵੀ ਵੱਡਿਆਂ ਦੀ ਬੰਦ ਕਰੋ, ਪਰ ਜਿਹੜੀ ਛੋਟੇ ਜ਼ਿਮੀਂਦਾਰ ਤੱਕ ਜੇ ਕੋਈ ਫੰਡ ਪਹੁੰਚੇ, ਜੇ ਮੰਨ ਲਓ ਹੁਣ ਇੱਕ ਕਿਸੇ ਨੇ 1 ਏਕੜ ਲਗਾਉਣਾ ਤਜਰਬੇ ਦੇ ਤੌਰ ਤੇ, ਉਹਦੀ ਸਬਸਿਡੀ 90% ਕਰੋ। 2 ਏਕੜ ਲਗਾਉਣਾ ਹੈ, ਉਹਦੀ ਤੁਸੀਂ 80 ਕਰ ਦਿਓ। 5 ਤਾਈਂ ਲਗਾਉਣਾ, ਉਹਦੀ 75 ਕਰ ਦਿਓ। 5 ਤੋਂ ਉੱਤੇ ਲਿਜਾਣਾ, ਉਹਦੀ 60 ਕਰ ਦਿਓ। ਜਿਹੜਾ 10 ਤੋਂ ਉੱਤੇ ਲਿਜਾਂਦਾ, ਉਹਦੀ 50 ਕਰ ਦਿਓ, ਕਿਉਂਕਿ ਉਹ ਕੈਪੇਬਿਲਿਟੀ ਵਧੀ ਜਾਂਦੀ ਹੈ ਉਹਦੇ ਕੋਲੇ, ਉਸ ਬੰਦੇ ਕੋਲੇ ਇੰਨੇ ਕੁ ਰਿਸੋਰਸ ਹੈਗੇ ਆ, ਜਿਹੜਾ ਬੰਦਾ ਜੀ 1 ਕਰੋੜ ਰੁਪਈਆ ਕੋਠੀ ਤੇ ਲਾ ਸਕਦਾ, ਉਹ ਕੋਈ 10-20 ਲੱਖ ਆਪਦੇ ਖੇਤ 'ਚ ਇਨਵੈਸਟ ਕਰ ਸਕਦਾ। ਹੁਣ ਜਿਹੜਾ 2-2.5 ਕਿੱਲਿਆਂ ਵਾਲਾ, ਉਹ ਨਾ ਤਾਂ ਉਹ ਘਰੇ ਕੁਛ ਲਾ ਸਕਦਾ, ਨਾ ਉਹਨੂੰ ਸਰਕਾਰ ਕੋਲੋਂ ਕੁਛ ਮਿਲਦਾ, ਫਿਰ ਉਹ ਪਿਛੜਦਾ, ਉਹ ਪਿਛੜਦਾ।
ਉਹ ਪਿੱਛੇ ਰਹਿ ਜਾਂਦਾ,
ਉਹਨਾਂ ਜੀ ਨੇ ਧਿਆਨ ਦਈਏ ਤਾਂ ਖੇਤੀ ਕਾਮਯਾਬ ਹੋ ਸਕਦੀ ਹੈ। ਜਿਹੜਾ ਤੁਹਾਡਾ ਪਹਿਲਾ ਸਵਾਲ ਸੀ ਵੀ ਘਾਟੇ ਦਾ ਸੌਦਾ ਹੈ, ਕਿਉਂਕਿ ਆਪਣੇ ਕੋਲੇ ਜਿਹੜੀ 80-85% ਕਿਸਾਨੀ ਉਹ ਰਹਿ ਗਈ 2-2.5 3 ਏਕੜ। ਜੇ ਕੋਈ ਠੇਕੇ ਵਾਲੀ ਲੈਂਦੇ ਆ, ਉਹ ਤਾਂ ਜੀ ਗਲ ਘਸਾ ਹੈ ਵੀ ਉਹ ਤਾਂ ਉਹ ਪਹਿਲਾਂ ਠੇਕਾ ਜਿਹੜਾ ਪ੍ਰੋਫਿਟ ਸੀ ਉਹ ਠੇਕਾ ਲੈ ਗਿਆ। ਫਿਰ ਛੋਟੇ ਜ਼ਿਮੀਂਦਾਰ ਨੇ ਜਿਹੜੀ ਚੀਜ਼ ਠੇਕੇ ਤੇ ਲੈ ਲਈ, ਉਹ ਪੈਸਾ ਉਹਨੇ ਵਿਆਜ ਤੇ ਚੱਕਿਆ, ਤੇ ਵਿਆਜ ਤੇ ਚੱਕਿਆ ਉਹਨੂੰ ਵਿਆਜ ਹੀ ਜਿੰਨਾ ਪੈ ਗਿਆ, ਜਿਹੜਾ ਉਹਦਾ ਕੋਈ 5-10 ਹਜ਼ਾਰ ਪ੍ਰੋਫਿਟ ਸੀਗਾ ਕਿੱਲੇ ਮਗਰ, ਉਹ ਉਧਰ ਚਲਿਆ ਗਿਆ।
ਉਹ ਇਹ ਇਸੇ ਕਰਕੇ ਘਾਟੇ ਦਾ ਸੌਦਾ ਹੈ ਕਿਉਂਕਿ ਆਪਣੀ ਕਿਸਾਨੀ ਬਹੁਤ ਛੋਟੀ ਹੋ ਗਈ।
ਕਿਹੜੇ ਸਹਾਇਕ ਧੰਦੇ ਆ ਜਿਹੜੇ ਕਿਸਾਨ ਕਰ ਸਕਦੇ ਆ ਨਾਲ ਤੇ ਸੁਖਾਲੇ ਹੋ ਜਾਂਦੇ?
ਕਿਸਾਨੀ ਦੇ ਵਿੱਚ ਜਿਵੇਂ ਛੋਟੇ ਸਕੇਲ ਤੇ ਮੁਰਗੀ ਪਾਲਣ ਹੈ, 2, 4, 5 ਪਸ਼ੂ, 10 ਪਸ਼ੂਆਂ ਦੀ ਡੇਅਰੀ ਹੈ, ਉਹ ਕਾਮਯਾਬ ਰਹਿੰਦਾ। ਮੱਖੀ ਪਾਲਣ ਹੈ, ਮੱਖੀ ਪਾਲਣ ਕਈ ਏਰੀਆ 'ਚ ਤਾਂ ਬੈਠੇ ਘਰੇ ਬੈਠੇ ਹੋ ਜਾਂਦਾ, ਪਰ ਇੱਥੇ ਆਪਣੇ ਕਮਰਸ਼ੀਅਲ, ਇੱਥੇ ਮਾਈਗ੍ਰੇਟਰੀ ਹੈ, ਇੱਥੇ ਚੱਕ ਕੇ ਘੁੰਮਣਾ ਪੈਂਦਾ, ਇੱਕ ਬੰਦਾ ਉਹਦੇ ਨਾਲ ਬੱਝ ਜਾਂਦਾ, ਉਹ ਕਰ ਸਕਦਾ। ਹੁਣ ਦੇ ਜਿਹੜੇ ਸੰਦਰਭ ਦੇ ਵਿੱਚ ਵੇਖੀਏ ਤਾਂ ਸੂਰ ਪਾਲਣ ਹੈ ਜਿਹੜਾ ਸੂਰ ਪਾਲਣ ਅੱਜ ਦੇ ਟਾਈਮ ਦੇ ਵਿੱਚ ਵਧੀਆ ਚੱਲ ਰਿਹਾ। ਭੇਡ ਪਾਲਣ ਵੀ ਠੀਕ ਹੈ। ਆਪਣੇ ਬੱਕਰੀ ਪਾਲਣ ਵੱਲ ਹੀ ਜ਼ਿਆਦਾ ਲੋਕਾਂ ਦਾ ਧਿਆਨ ਹੈ, ਪਰ ਬੱਕਰੀ ਪਾਲਣ ਦੇ ਵਿੱਚ ਜੇ ਹੁਣ ਆਪਣੇ ਕੋਲ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਆਪਾਂ ਪਾਲ ਕਿਸ ਮਕਸਦ ਲਈ ਰਹੇ ਹਾਂ। ਜੇ ਆਪਾਂ ਕੋਈ ਸ਼ੌਕੀਆ ਚੀਜ਼ ਪਾਲ ਰਹੇ ਹਾਂ ਤਾਂ ਉਹ ਆਪਾਂ ਮਹਿੰਗੀ ਖਰੀਦ ਸਕਦੇ ਹਾਂ। ਹੁਣ ਬੱਕਰੀ ਇਹ ਵਜ਼ਨ ਨਾਲ ਵਿਕਣ ਵਾਲੀ ਹੈ, ਜੇ ਆਪਾਂ ਮੰਡੀਆਂ ਤੇ ਵੇਖਦੇ ਹਾਂ, ਜੇ ਕੋਈ ਨਵਾਂ ਜ਼ਿਮੀਂਦਾਰ ਕਰਨੀ ਸ਼ੁਰੂ ਕਰਦਾ ਤਾਂ 50-50, 60-60 ਹਜ਼ਾਰ ਦੀ, ਲੱਖ ਰੁਪਏ ਦੀ ਬੱਕਰੀ ਲਿਆ ਕੇ ਉਹ ਬੰਦਾ ਕਾਮਯਾਬ ਇਹਨਾਂ ਕਿੱਤਿਆਂ 'ਚ ਨਹੀਂ ਹੋਣਾ ਜੀ, ਉਹ ਘਾਟਾ ਖਾਊਗਾ। ਕਿੱਤਾ ਉਹੀ ਕਾਮਯਾਬ ਹੈ ਜਿੱਥੇ ਪ੍ਰੋਫਿਟ ਘੱਟ, ਆਪਾਂ ਦੂਸਰਾ ਆਪਣੀ ਇਨਵੈਸਟਮੈਂਟ ਘੱਟ ਹੋਵੇ, ਪ੍ਰੋਫਿਟ ਜ਼ਿਆਦਾ ਆਉਣ ਦੀ ਉਮੀਦ ਹੋਵੇ।
ਕਮਰਸ਼ੀਅਲ ਵੀ ਸੋਚਣਾ ਪੈਣਾ ਕਿਸਾਨਾਂ ਨੂੰ।
ਇਹ ਤਾਂ ਸੋਚਣਾ ਹੀ ਪੈਣਾ ਜੀ, ਸਾਰਿਆਂ ਨੂੰ ਪਹਿਲਾਂ ਸੋਚਣਾ ਹੀ ਇਹ ਪੈਣਾ ਜੀ। ਹੁਣ ਤੁਹਾਡੇ ਉਪਰਾਲੇ ਹੈ ਜਿਹੜੇ, ਇੱਕ ਸਾਰਿਆਂ ਨਾਲੋਂ ਵੱਡੀ ਅੱਜ ਸਮੱਸਿਆ ਹੈ ਬਣੀ ਹੋਈ ਵੀ ਜੋ ਸਹੀ ਗੱਲ ਨੂੰ ਸੁਣਨ ਵਾਲੇ ਘੱਟ ਚਾਹਵਾਨ। ਜੇ ਹੁਣ ਤੁਸੀਂ ਵਧਾ ਚੜ੍ਹਾ ਕੇ ਕਹਿ ਦਿਓਗੇ ਵੀ ਆਹ ਬਾਗ ਲੱਗ 1 ਏਕੜ ਲੱਗਿਆ 10 ਲੱਖ ਦਾ, ਤੇ ਉਹਨੂੰ 10 ਬੰਦੇ ਸੁਣ ਲੈਣਗੇ। ਜੇ ਤੁਸੀਂ ਵਾਜਬ ਗੱਲ ਦੱਸੋਗੇ ਵੀ ਥੋੜ੍ਹਾ ਖਰਚਾ ਕਰਕੇ ਆਪਾਂ ਆਮਦਨੀ ਕਿਵੇਂ ਵਧਾ ਸਕਦੇ ਹਾਂ, ਉਹ ਕਿਸੇ ਨੇ ਨਹੀਂ ਸੁਣਨਾ। ਹਰ ਆਦਮੀ ਆਪਦੀ ਦੁਕਾਨਦਾਰੀ ਚਲਾਉਣ ਲਈ ਹਰ ਇੱਕ ਕਿੱਤੇ ਦਾ ਉਹ ਵਧਾ ਚੜ੍ਹਾ ਕੇ ਦੱਸ ਰਿਹਾ ਜੀ। ਮੱਖੀ ਪਾਲਣ ਹੁਣ ਸਾਡੇ ਨਾਲ ਵੀ ਪਿੱਛੇ ਜਿਹੜੇ ਲੋਕਾਂ ਨੇ ਅਵਾਰਡ ਲਏ ਆ, ਉਹ 50 ਲੱਖ, 50 ਡੱਬਿਆਂ ਦੇ ਵਿੱਚ 5-5 ਲੱਖ ਦੀ ਆਮਦਨੀ ਦਿਖਾ ਕੇ ਲਏ। ਪਰ ਉਹ ਸਾਨੂੰ ਪਤਾ ਹੈ 50 ਡੱਬਿਆਂ ਦੀ ਮਧੂ ਮੱਖੀ ਦੇ ਵਿੱਚ 5 ਲੱਖ ਦੀ ਆਮਦਨੀ ਹੋ ਨਹੀਂ ਸਕਦੀ। ਉਹ ਪਰ ਉਹਨਾਂ ਨੂੰ ਇਹ ਰੈਪ ਇਸ ਤਰੀਕੇ ਨਾਲ ਕਰਦੇ ਆ ਜੀ, ਇਹਨਾਂ ਨੇ ਸ਼ਹਿਦ ਕੱਢਿਆ, 100 ਕੁਇੰਟਲ ਸ਼ਹਿਦ ਕੱਢਿਆ ਜੀ, ਇਹਨੂੰ 400 ਰੁਪਏ ਵੇਚਤਾ। ਉਹ ਚੀਜ਼ਾਂ ਦਿਖਾ ਕੇ ਭ੍ਰਮਿਤ ਹੋ ਜਾਂਦੇ ਆ। ਨੌਜਵਾਨਾਂ ਨੂੰ ਸਾਰਿਆਂ ਨੂੰ ਪਹਿਲਾਂ ਚਾਹੀਦਾ ਵੀ ਗਿਆਨ ਚੰਗੇ ਜਿਹੜਾ ਉਹ ਜਿਹੇ ਵਸੀਲਿਆਂ ਤੋਂ, ਉਹ ਜਿਹੇ ਸੋਰਸਾਂ ਤੋਂ ਹਾਸਲ ਕਰਨ ਜਿਨ੍ਹਾਂ ਦੀ 10 ਬੰਦੇ ਇੱਕ ਮੋਹਰ ਲਾਉਂਦੇ ਹੋਣ ਵੀ ਇਹ ਬੰਦਾ ਸੱਚ ਬੋਲਦਾ। YouTube ਤੇ, ਸੋਸ਼ਲ ਮੀਡੀਆ ਤੇ ਜਿਹੜਾ ਭ੍ਰਮਿਤ ਹੋ ਕੇ ਕੋਈ ਵੀ ਕੰਮ ਕਰਨਾ ਉਹਦਾ ਨੁਕਸਾਨ ਹੁੰਦਾ ਹੈ। ਉਹਦੀਆਂ ਚੈਲੰਜ ਦੇਖਣੇ ਚਾਹੀਦੇ ਆ। ਜਿਵੇਂ ਹੁਣ ਤੁਸੀਂ ਡਰਿਪ ਦਾ ਪੁੱਛਿਆ ਸੀ ਵੀ ਡਰਿਪ ਦੇ ਚੈਲੰਜ ਹੈ, ਵੀ ਇਹ ਮਿਹਨਤ ਤਾਂ ਭਾਲਦੀ ਹੈ ਨਾ, ਲੇਬਰ ਤਾਂ ਲੱਗਦੀ ਹੈ ਇਹਦੇ ਤੇ। ਤੇ ਉਹ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਵੀ ਆਪਾਂ ਮੰਨ ਲਓ ਤੁਸੀਂ ਹੁਣ ਡੇਅਰੀ ਦਾ, ਇਹ ਡੇਅਰੀ ਦਾ ਕਰਨਾ ਤਾਂ ਤੁਹਾਨੂੰ ਬਾਹਰ ਅੰਦਰ ਆਉਣਾ, ਇਹ ਥੋੜ੍ਹੀ ਹੈ ਵੀ ਤੁਸੀਂ ਚੱਕੋਗੇ ਮੋਟਰਸਾਈਕਲ ਤੇ ਮੇਲਾ ਦੇਖਣ ਜਾ ਵੜੋਗੇ। ਉਹ ਤਾਂ ਸਵੇਰੇ 4 ਵਜੇ ਉੱਠਣਾ ਪਊਗਾ, 5 ਘੰਟੇ 9-10 ਵਜੇ ਤੇ ਪੂਰਾ ਕੰਮ ਕਰਨਾ ਪਊਗਾ, 3-4 ਘੰਟੇ ਤੁਹਾਡੇ ਕੋਲੇ ਵਿਹਲੇ ਹੋਣਗੇ, ਫਿਰ ਸ਼ਾਮ ਨੂੰ 3 ਵਜੇ ਤੁਹਾਨੂੰ ਲੱਗਣਾ ਪਊਗਾ, ਫਿਰ 8-9 ਵੱਜ ਜਾਣਗੇ। ਵੀ 10 ਘੰਟੇ ਕੰਮ ਕਰਨਾ ਪਊ, ਫਿਰ ਜਾ ਕੇ ਇਨਕਮ ਆਊਗੀ।
ਜਿਵੇਂ ਆਪਾਂ ਬੀ ਕੀਪਿੰਗ ਦੀ ਗੱਲ ਕਰਦੇ ਸੀ, ਕਿੰਨੇ ਡੱਬਿਆਂ ਤੋਂ ਕਿੰਨੀ ਕੁ ਆਮਦਨ ਹੋ ਜਾਂਦੀ ਹੈ ਬਈ ਤੇ ਕਿੰਨਾ ਖਰਚਾ ਹੁੰਦਾ?
ਅੱਜ ਦੇ ਟਾਈਮ ਦੇ ਵਿੱਚ ਇਹਦੀ ਜੀ ਜਿਸ ਤਰੀਕੇ ਨਾਲ ਮੌਸਮੀ ਬਦਲਾਅ ਆਏ ਆ ਨਾ ਪਿਛਲੇ 5-4 ਸਾਲਾਂ 'ਚ, ਉਹਦੇ ਵਿੱਚ ਕੀ ਹੈ, ਇੱਕ ਤਾਂ ਜਿਹੜਾ ਫਲੋਰਾ ਬਹੁਤ ਪ੍ਰਭਾਵਿਤ ਹੋ ਗਿਆ, ਜਿਵੇਂ ਕਿੰਨੂ ਤੇ ਹੁਣ ਤੁਹਾਡੇ ਸਾਹਮਣੇ ਵੇਖਣ ਚ ਆ ਰਿਹਾ, ਕਿਤੇ ਲੇਟ ਹੈ, ਕਿਤੇ ਘੱਟ ਹੈ, ਕਿਤੇ ਜ਼ਿਆਦਾ ਹੈ। ਉਸੇ ਤਰੀਕੇ ਨਾਲ ਹਰ ਫੁੱਲ ਪ੍ਰਭਾਵਿਤ ਹੋ ਰਿਹਾ। ਤਾਂ ਮਾਈਗ੍ਰੇਟਰੀ ਕਿੱਤਾ ਹੈ, ਦੂਰ ਦੂਰ ਜਾਣਾ ਪੈਂਦਾ ਹੈ, ਫਲਕਚੁਏਸ਼ਨ ਹੈ ਜੀ ਇਹਦੇ ਕੰਮ 'ਚ ਵੀ। ਹੁਣ ਇਹਦੇ 'ਚ ਅਸੀਂ ਇਹ ਨਹੀਂ ਕਹਿ ਸਕਦੇ ਵੀ 100 ਡੱਬਾ ਕਮਾ ਰੱਖ ਲਿਆ ਤਾਂ ਕੋਈ 2 ਲੱਖ ਰੁਪਈਆ ਆਮਦਨ ਕੱਢੂਗਾ। ਇਹਦੇ ਵਿੱਚ ਵੀ ਇਹ ਪਿਛਲੇ 3-4 ਸਾਲਾਂ ਵਿੱਚ ਕਈ ਜ਼ਿਮੀਂਦਾਰਾਂ ਨੇ, ਜਿਹੜੇ ਸਾਡੇ ਵੀ ਸੰਗੀ ਸਾਥੀ ਸੀ, ਉਹਨਾਂ ਤੋਂ ਬਿਜ਼ਨਸ ਪਿੱਛੇ ਗਏ ਆ, ਜਿਹੜੇ ਉਪਰਲੇ ਉਤਲੇ ਲੈਵਲ ਤੇ ਜਾ ਵੜੇ ਸੀ। ਉਹ ਕਾਰਨ ਉਹਨਾਂ ਨੂੰ ਮਾਰਕੀਟਿੰਗ ਦੀ ਮਾਰ ਪਈ, ਕਿਉਂਕਿ ਆਪਣੇ ਜਿਹੜਾ ਸ਼ਹਿਦ ਹੈ ਉਤਪਾਦਨ ਨਾਲੋਂ ਵੱਧ ਵਿਕੀ ਜਾਂਦਾ ਹੈ, ਪਰ ਵਿਕੀ ਉਹ ਜਾਂਦਾ ਹੈ ਵੀ ਜਿਹੜਾ ਫੈਕਟਰੀ ਮੇਡ ਹੈ, ਪਿਓਰ ਨਹੀਂ।
ਪਿਓਰ ਨਹੀਂ।
ਪਿਓਰਟੀ ਦੀ ਇਹਦੇ ਸਮੱਸਿਆ ਆ ਰਹੀ ਹੈ। ਪਰ ਇਹ ਕਿੱਤਾ ਵਧੀਆ ਹੈ, ਬਹੁਤ ਹੀ ਚੰਗਾ ਕਿੱਤਾ ਹੈ। ਜੇ ਤੁਹਾਡੇ ਮੰਨ ਲਓ ਸਿਹਤ ਦੇ ਹਿਸਾਬ ਨਾਲ ਵੇਖੀਏ, ਇਹਦੇ ਮੱਖੀ ਦੇ ਲੜਨ ਦਾ ਵੀ ਫਾਇਦਾ ਹੈ। ਜੇ ਤੁਹਾਡੇ ਸਰੀਰ ਤੇ ਲੜ ਰਹੀ ਹੈ, ਉਹ ਵੀ ਤੁਹਾਨੂੰ ਫਾਇਦਾ ਦਿੰਦੀ ਹੈ। ਜਿਵੇਂ ਅੱਜ ਯੂਰਿਕ ਐਸਿਡ ਦੀ ਵਧਣ ਦੀ ਪ੍ਰੋਬਲਮ ਹੋ ਗਈ, ਜੋੜਾਂ ਦੇ ਦਰਦ ਹੋ ਗਏ, ਉਹ ਜਿਹੀਆਂ ਚੀਜ਼ਾਂ 'ਚ ਵੀ ਇਹ ਸਹਾਇਕ ਹੈ। ਬਾਕੀ ਕਿੱਤਾ ਬਹੁਤ ਵਧੀਆ ਹੈ, ਫਸਲਾਂ ਨੂੰ ਵੀ ਬਹੁਤ ਫਾਇਦੇਮੰਦ ਹੈ। ਤੇ ਇਹ ਜੇ ਲੱਖ ਤੋਂ 2 ਲੱਖ ਰੁਪਏ ਅਸੀਂ ਮੰਨ ਕੇ ਚੱਲਦੇ ਹਾਂ ਵੀ 100 ਡੱਬੇ ਦੀ ਆਮਦਨੀ ਹੈ, ਉਹ ਵੀ ਜੇ ਫੁੱਲ ਟਾਈਮ ਇਹਨੂੰ ਮਾਈਗ੍ਰੇਟਰੀ ਤਰੀਕੇ ਨਾਲ ਕਰਦੇ।
ਤੇ ਜੇਕਰ ਆਪਾਂ ਗੱਲ ਕਰੀਏ ਤਾਂ ਮਾਰਕੀਟਿੰਗ ਦੀ ਜਿਹੜੀ ਸਮੱਸਿਆ ਹੈ, ਭਾਵੇਂ ਘਰੇ ਪਸ਼ੂ ਰੱਖੇ ਆ ਦੁੱਧ ਦੀ ਹੈ, ਭਾਵੇਂ ਜਿਵੇਂ ਤੁਸੀਂ ਦੱਸਿਆ ਬੀ ਕੀਪਿੰਗ ਸ਼ਹਿਦ ਦੀ ਹੈ, ਜਾਂ ਕੁਝ ਵੀ ਰੱਖਦੇ ਆ, ਤਾਂ ਕਿਸਾਨਾਂ ਨੂੰ ਮਾਰਕੀਟਿੰਗ ਦਾ ਹਿਸਾਬ ਨਹੀਂ ਆਇਆ ਕਿ ਕੀ ਚੱਕਰ ਕੀ ਰਹਿੰਦਾ?
ਮਾਰਕੀਟਿੰਗ ਵਾਸਤੇ ਜੀ ਇੱਕ ਪ੍ਰੋਡਕਸ਼ਨ ਫੀਲਡ ਇਹ ਆਪਾਂ ਪੈਦਾ ਕਰ ਲਿਆ, ਇੱਕ ਮਾਰਕੀਟਿੰਗ ਫੀਲਡ। ਇਹ ਦੋ ਜਿਹੜੀਆਂ ਫੀਲਡ ਹੈ, ਜੇ ਹੁਣ ਆਪਾਂ ਪ੍ਰੋਡਕਸ਼ਨ ਨਹੀਂ 100% ਧਿਆਨ ਦਿੰਦੇ ਆ ਨਾ ਜੀ, ਫਿਰ ਆਪਣੀ ਮਾਰਕੀਟਿੰਗ ਗਵਾਚ ਜਾਂਦੀ ਹੈ। ਸਾਡੇ ਸਾਹਮਣੇ ਵੀ ਸਮੱਸਿਆ ਇਹ ਆਈ ਹੈ, ਜਿਹੜੇ ਆਪਣੇ ਸਰੋਤਿਆਂ 'ਚ ਵੀ ਸੁਣਦੇ ਹੋਣਗੇ, ਉਹ ਵੀ ਮੇਰੀ ਇਸ ਗੱਲ ਨਾਲ ਸਹਿਮਤ ਹੋਣਗੇ। ਜਦੋਂ ਆਪਾਂ ਪ੍ਰੋਡਕਟਿਵਿਟੀ ਦੇ ਵੱਲ ਧਿਆਨ ਦਿੰਦੇ ਆ ਨਾ ਜੀ, ਉਦੋਂ ਫਿਰ ਮਾਰਕੀਟਿੰਗ ਇੱਕ ਅੱਡ ਪੂਰਾ ਪੂਰਾ ਦਾ ਪੂਰਾ ਹੀ ਸੈਟਅਪ ਹੀ ਅੱਡ ਹੈ ਜੀ। ਫਿਰ ਜਿਹੜਾ ਇਕੱਲਾ ਦੁਕੱਲਾ ਬੰਦਾ ਹੈ ਜੀ, ਸਮੂਹ ਹੈ ਜਿਹੜੇ ਹੁਣ ਹੁਸ਼ਿਆਰਪੁਰ ਸਾਈਡ ਦੇ ਜਿਹੜੇ ਸਮੂਹ ਹੈ, ਉਹਨਾਂ ਦੀ ਮਾਰਕੀਟਿੰਗ ਕਿਉਂ ਕਾਮਯਾਬ ਹੈ ਜੀ? ਉਹ ਪੈਦਾ ਕੋਈ ਕਰ ਰਿਹਾ ਹੈ, ਅੱਗੇ ਸੇਲ ਕੋਈ ਕਰ ਰਿਹਾ। ਇਹੀ ਸਮੱਸਿਆ ਹੈ ਮਾਰਕੀਟਿੰਗ ਦੇ ਵਿੱਚ। ਜੇ ਸਰਕਾਰ ਇਹਨਾਂ ਕਿਉਂ ਆਪਣੇ ਜ਼ਿਮੀਂਦਾਰ ਆਪਣੇ ਕੋਲ ਸਕੇਲ ਰਹਿ ਗਿਆ ਛੋਟਾ ਖੇਤੀ। ਜੇ ਆਪਾਂ ਕਿੱਲੇ 2 ਕਿੱਲਿਆਂ ਵਾਲਾ, 3 ਕਿੱਲਿਆਂ ਵਾਲਾ, ਜੇ ਆਪਾਂ ਲੇਬਰ ਹੱਥੋਂ ਕਰਾ ਕੇ ਆਪ ਮਾਰਕੀਟਿੰਗ ਕਰੂਗਾ, ਤਾਂ ਉਹਦਾ ਜਿੰਨਾ ਉਹਨੂੰ ਪਲੱਸ ਹੋਣਾ, ਓਨਾ ਕੁ ਉਹਦਾ ਲੇਬਰ 'ਚ ਚਲਿਆ ਜਾਣਾ, ਓਨਾ ਕੁ ਲੇਬਰ 'ਚ ਜਾਂਦਾ ਰਹਿਣਾ ਜੀ।
ਨੁਕਸਾਨ ਹੋਣਾ,
ਖੇਤੀ ਸਮੂਹਾਂ ਦੇ ਵਿੱਚ ਇਹ ਚੀਜ਼ਾਂ ਹੋ ਸਕਦੀਆਂ, ਸਰਕਾਰੀ ਸਹਾਇਤਾ ਮਿਲੇ ਉਹਨਾਂ ਦੇ ਪੈਕਿੰਗ ਦੀ, ਸਟੋਰੇਜ ਦੀ, ਤੇ ਸਾਰੀਆਂ ਸਿਸਟਮ ਮਿਲਣ, ਫੇਰ ਹੀ ਕਾਮਯਾਬ ਹੋ ਸਕਦਾ ਜੀ।
ਤੇ ਹੋਰ ਬਾਈ ਜੀ, ਜਿਹੜੀ ਅੱਜ ਦੀ ਨੌਜਵਾਨੀ ਹੈ ਉਹ ਕਿਸਾਨੀ ਤੋਂ ਕਿਉਂ ਭੱਜ ਰਹੀ ਹੈ ਬਾਈ ਜੀ? ਕੀ ਕਾਰਨ ਕੀ ਮੰਨਦੇ ਹੋ?
ਕਿਸਾਨੀ ਤੋਂ ਭੱਜਣ ਦਾ ਕਾਰਨ ਅੱਜ ਦੀ ਨੌਜਵਾਨੀ ਨਾਲੋਂ ਜਿਹੜੀ ਪਿਛਲੀ ਪੀੜ੍ਹੀ ਆ ਉਹ ਵੀ ਭੱਜੀ ਹੈ ਜੀ। ਉਹਦਾ ਵੀ ਇੱਕ ਕਾਰਨ ਹੈ, ਕਿਉਂਕਿ ਇਹਨੂੰ ਆਪਾਂ ਸਕਿੱਲ ਬੇਸ ਨਹੀਂ ਮੰਨਿਆ ਜਾਂਦਾ ਇਸ ਕਿੱਤੇ ਨੂੰ, ਪਰ ਇਹ ਇਸ ਹਾਈਲੀ ਸਕਿੱਲਡ ਕਿੱਤਾ ਹੈ। ਜੇ ਇਹਨੂੰ ਆਂਹਦੇ ਨਾ ਵੀ ਇੱਕ ਚੰਗਾ ਕਿਸਾਨ, ਜਿਹਨੂੰ ਆਪਾਂ ਕਹਿੰਦੇ ਬੜਾ ਕਿਸਾਨ ਹੈ, ਵੀ ਉਹ ਮੁੰਡਾ ਬੜਾ ਕਿਸਾਨ ਹੈ ਜਾਂ ਉਹ ਬੜਾ ਕਿਸਾਨ ਸੀ, ਆਪਾਂ ਆਮ ਖੁੰਡ ਚਰਚਾ ਸੁਣੀ। ਤੇ ਮੰਨ ਲਓ 16 PhD ਹੈ ਜੀ ਕਿਸਾਨ ਕੋਲੇ, ਵੱਤਰ ਕਦੋਂ ਹੈ, ਕਿੰਨੀ ਡੂੰਘੀ ਬੀਜਣੀ ਹੈ, ਕਿਹੜਾ ਬੀਜ ਬੀਜਣਾ, ਕਿਹੜਾ ਮੌਸਮ ਆ ਗਿਆ।
ਉਹ ਚੀਜ਼ਾਂ ਇਹ ਆਪਾਂ ਇੱਕ ਪੀੜ੍ਹੀ ਦਰ ਪੀੜ੍ਹੀ ਸਿੱਖ ਕੇ ਚੱਲਦੇ ਹਾਂ। ਹੁਣ ਜਿਵੇਂ ਅਸੀਂ ਸਾਡੇ ਦਾਦੇ ਤੋਂ ਅਸੀਂ ਨਾਲ ਲੱਗੇ ਹਾਂ ਜੀ। ਉਹ ਚੀਜ਼ਾਂ ਆਪਾਂ ਨੂੰ ਭਜਾਉਣ, ਜੇ ਜਵਾਕਾਂ ਨੂੰ ਜੋੜਾਂਗੇ ਨਾ, ਹੁਣ ਮੇਰਾ ਬੇਟਾ ਵੀ ਆਉਂਦਾ, ਉਹਨੂੰ ਮੈਂ ਕਹਿ ਦਿੰਦਾ ਵੀ ਤੂੰ ਤੇਰੀ ਪਲਾਂਟਿਕਸ ਜਿਹੜੀ ਐਪ ਹੈ ਉਹ ਵੇਖ ਯਾਰ, ਇਹਦੀ ਮੈਨੂੰ ਭਾਵੇਂ ਦੀ ਪਤਾ ਹੋਵੇ ਵੀ ਆਹ ਕੀ ਬਿਮਾਰੀ ਹੈ ਬੂਟੇ ਦੇ ਵਿੱਚ ਕੀ ਲੱਗਿਆ।
ਕੋਸ਼ਿਸ਼ ਕਰਦੇ ਆ ਵੀ ਉਹਨੂੰ ਸਿਖਾਈਏ।
ਹਾਂ, ਉਹਨੂੰ ਮੈਂ ਪੁੱਛਦਾ ਵੀ ਇਹ ਹੈ ਕੀ, ਕਿਉਂਕਿ ਉਹਦੇ ਕੋਲੇ ਜਿਹੜੀ ਸੋਸ਼ਲ ਮੀਡੀਆ ਦਾ ਜਿਹੜਾ ਟੱਚ ਹੈ ਜਾਂ ਮੰਨ ਲਓ ਉਹਦੇ IT ਦੀ ਜਾਣਕਾਰੀ ਉਹ ਮੇਰੇ ਨਾਲੋਂ ਜ਼ਿਆਦਾ ਹੈ।
ਹੂੰ। ਅੱਜ ਦੀ ਪੀੜ੍ਹੀ 'ਚ, ਹਾਂ, ਅੱਜ ਦੀ ਪੀੜ੍ਹੀ।
ਉਹਦੀ ਉਮਰ ਉਹਦੀ 12, ਅੱਜ ਦੀ ਪੀੜ੍ਹੀ ਜ਼ਿਆਦਾ ਹੈ। ਫਿਰ ਉਹਨੂੰ ਮੈਂ ਕਹਿੰਦਾ ਯਾਰ ਆਹ ਬੜਾ ਸਮੱਸਿਆ ਆ ਗਈ, ਵੀ ਇਹ ਕੀ ਹੈ? ਫਿਰ ਉਹ ਆਪਦੇ ਦਿਮਾਗ ਨਾਲ ਸੋਚਦਾ, ਜਿਵੇਂ ਹੁਣ ਇਹਦੇ ਆਪਣੇ ਪੱਤਿਆਂ ਦੇ ਵਿੱਚ ਦੇਖ ਰਹੇ ਆ ਵੀ ਇਹ ਕੰਕਰ ਦਾ ਰੋਗ ਹੈ, ਕਿਵੇਂ ਵੀ ਹੈ, ਉਹ ਫਿਰ ਉਹਦੇ ਨਾਲ ਮਿਲਦੀਆਂ ਜੁਲਦੀਆਂ ਤਸਵੀਰਾਂ ਸਰਚ ਕਰਕੇ ਉਹ ਦੱਸਦਾ। ਉਹ ਇੰਟਰਸਟ ਪੈਦਾ ਕਰਨਾ ਜ਼ਰੂਰੀ ਹੈ।
ਹੂੰ।
ਬੱਚੇ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਵੀ ਆਪਾਂ ਕੰਮ ਕੀ ਕਰੀ ਜਾਂਦੇ, ਕਿਵੇਂ ਕਰੀ ਜਾਂਦੇ, ਕਿੰਨਾ ਖਰਚ।
ਨਹੀਂ, ਫਿਰ ਉਹ ਕਾਰਨ ਕੀ ਰਹਿੰਦੇ ਆ ਵੀ ਉਹ ਖੇਤੀ ਤੋਂ ਭੱਜਦੇ ਆ?
ਆਪਾਂ ਉਹਨਾਂ
ਇਹਨੂੰ ਸਮਝਿਆ ਨਹੀਂ ਜਾਂਦਾ ਵੀ ਇਹ ਰੁਜ਼ਗਾਰ ਹੈਗਾ।
ਰੁਜ਼ਗਾਰ ਆਪਾਂ ਉਹਨਾਂ ਨੂੰ ਉਸ ਲੈਵਲ ਨਾਲ ਜੋੜ ਨਹੀਂ ਰਹੇ, ਬੱਚੇ ਤਾਂ ਹੀ ਭੱਜ ਰਹੇ। ਇੱਕੇ ਦਮ ਆ ਕੇ ਇਹ ਕੰਮ ਸਿੱਖ ਕੇ ਨਹੀਂ ਕਰ ਸਕਦੇ। ਜੇ ਕੋਈ ਅੱਜ ਕੋਈ ਮੰਨ ਲਓ ਅੱਜ ਕੋਈ ਗ੍ਰੈਜੂਏਸ਼ਨ ਕਰਕੇ ਆਇਆ, ਕੋਈ ਵੱਡੇ ਡਿਪਲੋਮਾ ਡਿਗਰੀ ਕਰਕੇ ਆਇਆ, ਉਹਨੂੰ ਸਿੱਧਾ ਖੇਤੀ 'ਚ ਉਤਾਰ ਦਿੰਦੇ ਆ, ਉਹਨੂੰ ਉਹ ਘਾਟਾ ਖਾਂਦਾ। ਆਪਾਂ ਆਮ ਹੀ ਵੇਖਦੇ ਪਿੰਡਾਂ ਦੇ ਵਿੱਚ, ਕਿਉਂਕਿ ਉਹਦੇ ਕੋਲ ਉਹ ਐਕਸਪੋਜ਼ਰ ਨਹੀਂ ਹੁੰਦਾ ਜਿਹੜਾ ਬੇਸਿਕ ਆਪਾਂ ਨੂੰ ਚਾਹੀਦੀ ਬੇਸਿਕ ਜਾਣਕਾਰੀ।
ਹੂੰ।
ਤੇ ਆਪਾਂ ਨੂੰ ਇਹ ਤੁਹਾਡਾ ਸਵਾਲ ਅੱਜ ਤੋਂ ਜਿਹੜਾ ਆਉਣ ਵਾਲੇ 10 ਸਾਲਾਂ ਵਿੱਚ ਇੰਨਾ ਜ਼ਿਆਦਾ ਵੈਲਿਡ ਹੋ ਜਾਊਗਾ, ਇੰਨਾ ਜ਼ਿਆਦਾ ਇਹ ਮਹੱਤਵਪੂਰਨ ਸਵਾਲ ਹੈ, ਕਿਉਂਕਿ ਹਰ ਚੀਜ਼ ਜਿਹੜੀ ਅੱਜ ਸਸਤੀ ਹੈ ਉਹ ਮਹਿੰਗੀ ਹੋਣ ਜਾ ਰਹੀ ਹੈ। ਅੱਜ ਸਾਰਿਆਂ ਨਾਲੋਂ ਸਸਤਾ ਅੱਜ ਖਾਦ ਪਦਾਰਥ ਹੈ। ਹੁਣ ਆਪਣੇ ਵਿਦੇਸ਼ਾਂ 'ਚ ਜਿਹੜੇ ਬੱਚੇ ਆਪਣੇ ਖਾਸ ਤੌਰ ਤੇ ਕੈਨੇਡਾ ਆਪਣੇ ਬਹੁਤ ਗਿਆ ਪੰਜਾਬੀ ਤਬਕਾ, ਉਹਨਾਂ ਨੂੰ ਉੱਥੇ ਜੇ ਪੁੱਛ ਲਓ ਵੀ ਗੋਭੀ ਦਾ ਫੁੱਲ ਕਿੰਨੇ ਦਾ, ਕਿੰਨੇ ਡਾਲਰਾਂ ਦੱਸਦੇ ਆ, ਮਿਰਚ ਕਿੰਨੇ ਡਾਲਰ ਦੀ ਦੱਸਦੇ ਆ। ਅੱਜ ਹੀ ਮੇਰਾ ਭਤੀਜਾ ਆਇਆ ਬਾਹਰੋਂ ਤੇ ਉਹ ਦੱਸ ਰਿਹਾ ਸੀ ਵੀ ਇੱਕ ਐਲੋਵੀਰਾ ਦਾ ਪੱਤਾ 5-6 ਡਾਲਰ ਦਾ। ਉਹ ਆਪਣੇ ਲੱਗੇ ਸੀ ਪਿੱਛੇ ਜਿੱਥੇ ਕਬਾੜ ਸਿੱਟ ਰੱਖਿਆ ਉੱਥੇ ਲੱਗਿਆ ਸੀ, ਤੇ ਉਹਦਾ ਵੀ ਇਹ ਤਾਂ ਇਹ ਆਂਦਾ ਉੱਥੇ ਵਿਕਿਆ ਨਾ ਹੋਵੇ ਤਾਂ 50 ਡਾਲਰ ਦਾ ਆਂਦਾ। ਇੱਕ ਪੱਤਾ ਐਲੋਵੀਰਾ ਦਾ 5-6 ਡਾਲਰ ਦਾ। ਤੇ ਹੁਣ ਦੇਖ ਲਓ ਵੀ ਇਹਦੇ ਆਉਣ ਵਾਲੇ ਜਿਹੜੇ 10-15 ਸਾਲ ਆ ਨਾ ਜੀ, ਉਹ ਕਿਉਂਕਿ ਜ਼ਮੀਨਾਂ ਘਟ ਰਹੀਆਂ, ਉਤਪਾਦਕ ਜਿਹੜੀਆਂ ਉਪਜਾਊ ਜ਼ਮੀਨਾਂ ਉਹ ਘਟ ਰਹੀਆਂ, ਤੇ ਆਉਣ ਵਾਲੇ 5-10 ਸਾਲਾਂ ਦੇ ਵਿੱਚ ਵਿੱਚ ਜਿਹੜੀ ਖਾਦ ਪਦਾਰਥ ਹੈ, ਕਣਕ ਲੈ ਲਓ, ਆਪਣੇ ਚੌਲ ਲੈ ਲਓ, ਹੋਰ ਜਿੰਨੇ ਵੀ ਪਦਾਰਥ, ਉਹਨਾਂ ਦੀਆਂ ਸਾਰੀਆਂ ਦੀਆਂ ਕੀਮਤਾਂ ਹਾਈ ਹੋਣਗੀਆਂ। ਤੇ ਉਹ ਤੁਹਾਡਾ ਸਵਾਲ ਉਦੋਂ ਜਾਇਜ਼ ਹੋ ਜਾਊਗਾ ਜਦੋਂ ਕਿਸੇ ਚੀਜ਼ 'ਚੋਂ ਆਮਦਨ ਆਉਣ ਲੱਗ ਜਾਣੀ ਹੈ ਨਾ, ਲੋਕ ਆਪੇ ਉਧਰ ਨੂੰ ਜਾਣ ਲੱਗ ਜਾਣਗੇ। ਤੇ ਉਦੋਂ ਪਹਿਲਾਂ ਜਿਹੜੀ ਆਪਣੀ ਨੌਜਵਾਨੀ ਹੈ ਕਿਸਾਨਾਂ ਦੇ ਪਰਿਵਾਰਾਂ ਦੇ, ਖਾਸ ਤੌਰ ਤੇ ਆਪਣੇ ਪੇਂਡੂ ਪਰਿਵਾਰ, ਕਿਸਾਨ ਪਰਿਵਾਰਾਂ ਦੇ, ਉਹਨਾਂ ਨੂੰ ਇੱਧਰ ਜਾਗ ਲਾਉਣੀ ਜ਼ਰੂਰੀ ਹੈ ਵੀ ਉਹਨਾਂ ਦਾ ਹਲਕਾ ਹਲਕਾ ਇੰਟਰਸਟ ਬਣਾ ਕੇ ਰੱਖੀਏ ਵੀ ਭਾਵੇਂ ਦੀ ਕੋਈ ਵੀ ਖੇਤੀ ਕਰ ਰਿਹਾ, ਮੈਂ ਨਹੀਂ ਆਂਦਾ ਵੀ ਉਹ ਬਾਗਬਾਨੀ ਕਰ ਰਿਹਾ ਜਾਂ ਉਹਨੂੰ ਬਾਗਬਾਨੀ ਕਰਨੀ ਚਾਹੀਦੀ ਹੈ।
ਹੂੰ।
ਜੇ ਹੁਣ ਜੇ ਇੰਟਰਸਟ ਹੀ ਪੈਦਾ ਕਰਨਾ, ਆਪਾਂ ਨਵਾਂ ਬੀਜ ਟਰਾਈ ਕਰ ਲੈਂਦੇ ਹਾਂ, ਉਹਦੇ ਤੇ ਦੋ ਗੇੜੇ ਵੱਧ ਮਾਰ ਲੈਂਦੇ, ਝਾੜ ਵੱਧ ਹੋਵੇ ਭਾਵੇਂ ਘੱਟ ਹੋਵੇ, ਕੋਈ ਕਿੱਲਾ ਅੱਧਾ ਕਿੱਲਾ ਹਰ ਜ਼ਿਮੀਂਦਾਰ ਨੂੰ ਆਪਦੇ ਤਜਰਬੇ ਵਾਸਤੇ ਜ਼ਮੀਨ ਹੁਣੇ ਤੋਂ ਰੱਖਣੀ ਚਾਹੀਦੀ ਹੈ, ਕਿਉਂਕਿ ਉਹਦੇ ਨਾਲ ਇੰਟਰਸਟ ਬਣਿਆ ਰਹਿੰਦਾ ਇੱਕ।
ਹੂੰ। ਹੁਣ ਜਿਵੇਂ ਆਮ ਹੈ ਬਈ, ਮਤਲਬ ਖੇਤੀ ਕਰਦੇ ਕਿਸਾਨ, ਪਰ ਸਬਜ਼ੀ ਫਿਰ ਵੀ ਮੁੱਲ ਲੈਂਦੇ।
ਹਾਂਜੀ।
ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਜੀ ਆਪਣਾ ਅਸਲ ਦੇ ਵਿੱਚ ਇੱਕ ਜਿਹੜਾ ਸੋਸ਼ਲ ਸਟਰਕਚਰ ਹੈ ਨਾ ਜੀ, ਉਹ ਵੀ ਹੈ। ਹੁਣ ਅਸੀਂ ਆਹ ਜਿਹੜੇ ਆਪਾਂ ਖੇਤ ਬੈਠੇ ਹਾਂ, ਅਸੀਂ ਬਹੁਤ ਕੋਨੇ ਤੇ ਇੱਥੇ ਲਾਉਂਦੇ ਹਾਂ ਸਾਡੀ ਸਬਜ਼ੀ।
ਆ ਬੜੀ ਦੂਰ ਹੈ, ਪਹੁੰਚੇ ਬੜੀ ਔਖੇ
ਹਾਂ, ਇੱਥੇ ਸਾਡੀ ਸਬਜ਼ੀ ਸੇਫ ਰਹਿੰਦੀ। ਇਹੀ ਅਸੀਂ ਦੂਸਰੇ ਖੇਤ ਲਾਉਂਦੇ ਹਾਂ ਜਿੱਥੇ 10 ਬੰਦੇ ਆਉਂਦੇ ਜਾਂਦੇ ਆ, ਉੱਥੇ ਉਹ ਕੰਮ ਔਖਾ ਹੋ ਜਾਂਦਾ। ਬਹੁਤ ਸਾਰੇ ਕਿਸਾਨਾਂ ਨੂੰ ਜੇ ਕਹਿ ਵੀ ਦਈਦਾ ਨਾ ਹੁਣ ਕਿਤੇ ਮੇਲੇ ਜਾ ਵੜੇ ਤੇ ਕਿੱਟ ਲੈ ਲਾ, ਉਹਨੇ ਯਾਰ ਲਾ ਤਾਂ ਲਊਂਗਾ, ਘਰੇ ਤਾਂ ਜਾਂਦੀ। ਪਰ ਉਹ ਘਰੇ ਤਾਂ ਨਹੀਂ ਜਾਂਦੀ ਵੀ ਆਪਾਂ ਸਾਰੇ ਲਾਉਣੋਂ ਹਟ ਗਏ। ਇੱਕ ਅੱਧਾ ਲਾਉਂਦਾ ਤਾਂ ਹੁਣ ਜੇ ਉੱਥੇ 10 ਬੰਦੇ ਗਏ ਤਾਂ ਕੱਦੂ ਇੱਕ ਲੱਗਿਆ ਹੁੰਦਾ, 20 ਦੀ ਨਜ਼ਰ ਪਹਿਲਾਂ ਹੁੰਦੀ ਹੈ ਉਹਦੇ ਤੇ ਵੀ ਇਹ ਤੋੜ ਕੇ ਲਿਜਾਵਾਂਗੇ। ਉਹ ਕਾਰਨ ਹੈ ਜੀ, ਕੋਈ ਔਖਾ ਨਹੀਂ, ਪਰ ਇਹਦੇ ਵੱਲ ਆਪਾਂ ਨੂੰ ਆਉਣਾ ਚਾਹੀਦਾ ਵੀ ਇਹ ਥੋੜਾ 2-4 ਮਰਲੇ ਜਗ੍ਹਾ ਹੋਵੇ। ਪਰ ਇਹ ਆਪਾਂ ਪਤਾ ਨਹੀਂ ਕਿਉਂ ਡਰਦੇ ਆ। ਜੇ ਹੁਣ ਕਿਸੇ ਰਿਸ਼ਤੇਦਾਰੀ 'ਚ ਵੀ ਕਿਸੇ ਨੂੰ ਕਹਿ ਦਈਏ ਨਾ ਵੀ ਘੱਟੋ ਘੱਟ 1 ਕਿੱਲਾ ਆਪਦੀ ਖਾਣ ਵਾਲੀ ਕਣਕ ਬੀਜ ਲਓ, ਕੋਈ ਝਾੜ ਘੱਟ ਗਈ, ਭਾਵੇਂ ਉਹਦੇ ਕੋਲ 50 ਕਿੱਲੇ ਹੋਣ। ਤੇ ਇਹ ਵੇਖਿਆ ਵੀ ਜਿਹੜਾ ਥੋੜੇ ਜਿਹੇ ਜ਼ਿਆਦਾ ਹੈ ਜਿਹਦੇ ਕੋਲ, ਉਹ ਜ਼ਿਆਦਾ ਲਾਲਚੀ ਹੋ ਜਾਂਦਾ ਵੀ ਇੰਨੇ ਮਣ ਘੱਟ ਗਈ ਯਾਰ, ਇੰਨੇ ਦਾ ਘਾਟਾ ਪੈ ਗਿਆ। ਉਹੀ ਗੱਲ ਹੈ ਵੀ ਉਹ ਫਿਰ ਲੇਬਰ ਕਾਊਂਟ ਕਰਨ ਲੱਗ ਜਾਂਦੇ। ਇਹ ਤਾਂ ਵੇਖਦੇ ਨੇ ਵੀ ਇਹ ਸਬਜ਼ੀ ਆਪਾਂ ਨੂੰ ਕਿੰਨੀ ਵਧੀਆ ਮਿਲੂਗੀ, ਕਿੰਨੀ ਟੇਸਟੀ ਹੋਊਗੀ। ਉਹ ਆਖਣਗੇ ਯਾਰ ਆ ਜੇ 2 ਮਰਲੇ ਥਾਂ ਲਾ ਲਿਆ ਤਾਂ ਇੰਨੀ ਵਾਰੀ ਗਡਾਉਣੀ ਪਊਗੀ, ਇੰਨੀ ਵਾਰੀ ਆਹ ਕਰਨਾ ਪਊਗਾ। ਉਹ ਕਮਰਸ਼ੀਅਲ, ਹਾਂ, ਵੀ ਇਹ 5 ਰੁਪਏ ਤਾਂ ਗਾਜਰਾਂ ਜਾਪਦੀਆਂ ਫਿਰਦੀਆਂ, ਆਪਾਂ 2 ਮਰਲੇ ਕਿਉਂ ਲਾਈਏ? ਪਰ ਉਹਨੂੰ ਇਹ ਨਹੀਂ ਪਤਾ ਨਾ ਵੀ ਜਦੋਂ ਤੂੰ ਘਰ ਦੀ ਸਬਜ਼ੀ ਖਾਣ ਲੱਗ ਗਿਆ, ਉਹਦਾ ਟੇਸਟ ਆ ਗਿਆ। ਅਸੀਂ ਤਾਂ ਲਾ ਲੈਂਦੇ ਹਾਂ ਜੀ, ਆ ਪਿੱਛੇ ਲੱਗੀ ਆ।
ਠੀਕ ਹੈ।
ਹਾਂ, ਥੋੜੀ ਬਹੁਤ ਲਾ ਲਈਦੀ ਹੈ।
ਤੇ ਕਿਹੜੇ ਸੁਝਾਅ ਬਾਈ ਜਿਹੜੇ ਤੁਸੀਂ ਸਰਕਾਰ ਨੂੰ ਦੇਣਾ ਚਾਹੋਗੇ ਤੇ ਜਾਂ ਕਿਸਾਨਾਂ ਨੂੰ ਕਹਿਣਾ ਚਾਹੋਗੇ ਵੀ ਆਪਾਂ ਕਿਸਾਨੀ ਨੂੰ ਹੋਰ ਲਾਹੇਵੰਦ ਕਰ ਸਕਦੇ ਹਾਂ?
ਜਿਹੜਾ ਪਹਿਲਾ ਸੁਝਾਅ ਤਾਂ ਜੀ ਆਪਣਾ ਹੈਗਾ ਕਿਸਾਨਾਂ ਦਾ, ਕਿਉਂਕਿ ਆਪਣੀ ਜਿਹੜੀ ਇਹ ਪਹਿਲਾਂ ਵੀ ਗੱਲ ਕੀਤੀ 90% ਕਿਸਾਨੀ ਹੈ ਨਾ, ਉਹ ਛੋਟੀ ਹੈ।
ਛੋਟੀ ਕਿਸਾਨੀ।
ਛੋਟੀ ਕਿਸਾਨੀ ਦੇ ਵਿੱਚ ਕੀ ਹੈ ਵੀ ਆਪਾਂ ਜਿਹੜੀ ਆਪਣੀ ਸੋਚ ਹੈ ਉਹ ਹਜੇ ਤਾਈਂ ਉੱਥੇ ਮਹਿਦੂਦ ਹੈ, ਭਰਾ ਮਾਰੂ ਸੋਚ ਜਿਹੜੀ ਆਪਣੇ ਇੱਕ ਸਮਝ ਲਓ ਆਪਣੇ ਜੀਨ ਦਾ ਹਿੱਸਾ ਬਣ ਗਈ ਹੈ ਵੀ ਇੱਕ ਦੂਜੇ ਨੂੰ ਵੇਖ ਕੇ ਜੇ ਕੋਈ ਚੜ੍ਹਾਈ ਵੇਖ ਕੇ ਦੁਖੀ ਹੋਣ ਵਾਲੀ, ਤੇ ਇੱਕ ਦੂਜੇ ਦੇ ਨਾਲ ਮਿਲਵਰਤਨ ਨਾ ਕਰਕੇ ਤੀਜੇ ਬੰਦੇ ਨਾਲ ਕੋਈ ਹੋਰ ਆਂਢ ਗੁਆਂਢ ਨਾਲ, ਜਿਵੇਂ ਸੋਸ਼ਲ ਮੀਡੀਆ ਤੇ ਤਾਂ ਬਹੁਤ ਫਰੈਂਡ ਹੋਣਗੇ ਤੇ ਗੁਆਂਢੀ ਨਾਲ ਆਪਾਂ ਸਤਿ ਸ੍ਰੀ ਅਕਾਲ ਰਾਮ ਰਾਮ ਆਪਣੇ ਢੰਗ ਦੀ ਹੈ। ਉਹ ਸਾਰਿਆਂ ਨਾਲੋਂ ਪਹਿਲਾਂ ਜ਼ਰੂਰੀ ਹੈ ਵੀ ਆਪਾਂ ਜੇ ਹੁਣ 100 ਕਿੱਲੇ ਦੀ 200 ਕਿੱਲੇ ਦੀ ਆਪਣੇ 5-7 ਘਰਾਂ ਕੋਲੇ ਵਾਹੀ ਹੈ ਤੇ ਉਹਨਾਂ ਨੂੰ ਸੰਦ ਤਾਂ ਉਹੀ ਚਾਹੀਦੀ ਹੈ। ਉਹ 4 ਘਰ ਆਪਾਂ ਇਕੱਠੇ ਹੋ ਕੇ ਵੀ ਲੈ ਸਕਦੇ।
ਸਮੂਹ ਤੌਰ ਤੇ ਮਤਲਬ ਕੰਮ ਖੇਤੀ ਕਰੀ ਜਾਵੇ।
ਇੱਕ ਤਵੀਆਂ ਦਾ ਸੈੱਟ ਹੋਵੇ 100-150 ਕਿੱਲਾ ਜਿਵੇਂ ਮਰਜ਼ੀ ਵਾਹੀ ਜਾਓ, ਇੱਕ ਕਲਟੀਵੇਟਰ ਹੁਣ 100-150 ਕਿੱਲਾ ਜਿਵੇਂ ਮਰਜ਼ੀ ਵਾਹੀ ਜਾਓ, ਇੱਕ ਮਸ਼ੀਨ ਹੋਵੇ ਬਿਜਾਈ ਵਾਲੀ 100-150 ਕਿੱਲਾ ਜਿਵੇਂ ਮਰਜ਼ੀ।
ਮਤਲਬ ਸਾਂਝ ਜਿਹੜੀ ਸਮਾਜਿਕ ਤੌਰ ਤੇ ਉਹ ਮਜ਼ਬੂਤ ਹੋਣੀ ਜ਼ਰੂਰੀ ਹੈ।
ਆਪਾਂ ਤਰੱਕੀ ਕਿੱਥੋਂ ਕੀਤੀ ਹੈ ਢਿੱਲੋਂ? ਤਰੱਕੀ ਜੇ ਅੱਜ ਤੋਂ ਆਪਣੇ ਏਰੀਏ 'ਚ ਹੀ ਜਾਈਏ ਤੇ 50-60 ਸਾਲ 70 ਸਾਲ ਪਿੱਛੇ ਜਾਂਦੇ ਹਾਂ, ਉਦੋਂ ਸਾਰਿਆਂ ਦੇ ਸਾਂਝ ਸੀ। ਹੁਣ ਤਾਂ ਆਪਾਂ ਇੱਕ ਪਿੰਡ ਦੇ ਵਿੱਚ ਪਿੰਡ ਨਾਲ ਨਹੀਂ ਨਾ ਵਰਤ ਰਹੇ। ਉਦੋਂ 4-4 5-5 ਪਿੰਡਾਂ ਦੇ ਲੋਕ, ਜਿਵੇਂ ਸਾਡੇ ਰਾਜਾਂ ਵਾਲੀ ਹੈ ਤੇ ਆਪਣੇ ਭਾਗਸਰ ਹੈ, ਭਾਗੂ ਹੈ, ਦਤਾਰਾਂ ਵਾਲੀ ਹੈ, ਇਹਨਾਂ ਆਪਸੀ ਖੇਤਾਂ ਦੇ ਵਿੱਚ ਜਿਹੜੇ ਬਜ਼ੁਰਗ ਇੱਕ ਦੂਜੇ ਨੂੰ ਜਾਣਦੇ ਹੁੰਦੇ ਸੀ ਕਿ ਸੰਦ ਪੈਲੇ ਦੀ ਸਾਂਝ ਸੀਗੀ।
ਵੀ ਕਿਸੇ ਨੂੰ ਕੁਛ ਚਾਹੀਦਾ, ਕਿਸੇ ਨੂੰ ਕੁਛ ਚਾਹੀਦਾ, ਇਹ ਲੈ ਦੇ ਕੇ ਕੰਮ ਚਲਾਉਂਦੇ ਸੀ, ਤਾਂ ਹੀ ਉਹਨਾਂ ਨੇ ਸਰਵਾਈਵ ਕੀਤਾ ਇੰਨੇ ਔਖੇ ਟਾਈਮਾਂ ਦੇ ਵਿੱਚ।
ਠੀਕ ਹੈ ਜੀ।
ਅੱਜ ਮੈਨੂੰ ਜ਼ਰੂਰਤ ਹੈ 20 ਹਾਰਸ ਪਾਵਰ, 25 ਹਾਰਸ ਪਾਵਰ ਟਰੈਕਟਰ ਦੀ। ਕਿਹਨੂੰ ਜ਼ਰੂਰਤ ਹੈ ਜੀ ਨਵੇਂ ਵੱਡੇ ਟਰੈਕਟਰ ਲੈਣ ਦੀ? ਉਹ ਵਿਖਾਵੇ ਵਾਸਤੇ।
ਵਿਖਾਵੇ ਵਾਸਤੇ।
ਛੋਟਾ ਟਰੈਕਟਰ ਹੈ, ਉਹਦਾ ਖਰਚਾ ਘੱਟ ਹੈ, ਉਹਦੀ ਰਿਪੇਅਰ ਘੱਟ ਹੈ, ਫਿਰ ਵਿਆਜ ਨਹੀਂ ਪੈਣਾ। ਨਵਾਂ ਲੈ ਲਿਆ, ਕੋਈ 10 ਲੱਖ ਦਾ ਟਰੈਕਟਰ ਲੈ ਲਿਆ, ਉਹਦੇ ਤੇ ਇੰਟਰਸਟ ਹੀ ਕਿੰਨਾ ਪੈ ਜਾਣਾ। ਫਿਰ ਉਹਨੇ ਕੰਮ ਨਹੀਂ ਦੇਣਾ। ਹੁਣ ਜਿਵੇਂ ਅਸੀਂ ਆ ਬਾਗ ਵਾਹੁੰਦੇ ਹਾਂ, ਸਾਡੇ ਕੋਲੇ ਪੁਰਾਣਾ ਟਰੈਕਟਰ ਹੈ ਜੀ, 15-20 ਸਾਲ ਪੁਰਾਣਾ ਟਰੈਕਟਰ। ਉਹ ਜਿੱਥੇ ਮਰਜ਼ੀ ਅੜੀ ਜਾਵੇ, ਸਾਨੂੰ ਕੋਈ ਪਰਵਾਹ ਤਾਂ ਨਹੀਂ ਵੀ ਉਹਦਾ ਰੰਗ ਉਤਰ ਜੂ। ਨਵੇਂ ਤੇ ਤਾਂ ਡਰੀ ਜਾਂਦੇ ਆ, ਜਿੰਨੇ ਦਾ ਟਰੈਕਟਰ ਨਾਲ ਕੰਮ ਚੱਲੀ ਜਾਂਦਾ, ਓਨੇ ਦਾ ਲੋਕੀ ਸਿਸਟਮ ਲਾਈ ਜਾਂਦੇ ਆ। ਪਹਿਲਾ ਕੰਮ ਤਾਂ ਕਿਸਾਨੀ 'ਚ ਆਪਾਂ ਨੂੰ ਇਹ ਸੋਚਣਾ ਪਊਗਾ ਆਪਣੀ ਜ਼ਰੂਰਤ ਕੀ ਹੈ, ਬੁਲਟ ਦੀ ਜ਼ਰੂਰਤ ਹੈ ਕਿ ਖੇਤ ਦੇ ਵਿੱਚ ਪਾਣੀ ਲਈ ਇੰਜਣ ਦੀ ਜ਼ਰੂਰਤ ਹੈ। ਆਪਦੇ ਖਰਚੇ ਉਸ ਤਰੀਕੇ ਨਾਲ ਕੰਟਰੋਲ ਕਰਨੇ ਪੈ ਫਿਰ ਇੱਕ ਸਮੂਹਿਕ ਸੋਚ ਬਣਾਉਣੀ ਪਊਗੀ ਵੀ ਆਪਾਂ ਯਾਰ ਸਾਰੇ ਰਲ ਮਿਲ ਕੇ ਕੰਮ ਕਰੀਏ ਤੇ ਜਿਹੜੇ ਘੱਟ ਸੰਦਾਂ ਨਾਲ ਆਪਾਂ ਉਹ ਆਪਦਾ ਖਰਚਾ ਘਟਾ ਸਕੀਏ।
ਜੀ। ਜੀ।
ਤੇ ਜਿਹੜੀ ਸਰਕਾਰਾਂ ਤੋਂ ਹੈ, ਸਰਕਾਰ ਜਿਹੜੀ ਤੁਹਾਨੂੰ ਮੈਂ ਪਹਿਲਾਂ ਕਹਿ ਚੁੱਕਿਆ ਵੀ ਪ੍ਰੈਫਰੈਂਸ ਹੀ ਉਹਨਾਂ ਚੀਜ਼ਾਂ ਨੂੰ ਨਹੀਂ ਦੇ ਰਹੀ ਵੀ ਜਿਹੜੀਆਂ ਨੂੰ ਦੇਣੀ ਚਾਹੀਦੀ। ਵੀ ਛੋਟੇ ਕਿਸਾਨੀ ਨੂੰ ਮਦਦ ਦੇਣੀ ਚਾਹੀਦੀ ਹੈ, ਉਹਦੇ ਤਾਈਂ ਮਦਦ 90-95% ਮਦਦ ਨਹੀਂ ਪਹੁੰਚਦੀ। ਹੁਣ ਦੇਖੋ, ਮੈਂ ਤਕਰੀਬਨ 6ਵੀਂ 7ਵੀਂ ਸੀ ਜਦੋਂ ਯੂਨੀਵਰਸਿਟੀ ਜਾਣ ਲੱਗਿਆ, ਉਦੋਂ ਹਰ ਸਾਲ ਉਹ ਡਾਟਾ ਦਿੰਦੇ ਸੀ ਵੀ ਆਪਣੇ ਕੋਲੇ ਟਰੈਕਟਰ ਲੋੜੋਂ ਵੱਧ ਹੈ, ਟਰੈਕਟਰ ਲੋੜੋਂ ਵੱਧ ਹੈ, ਮਸ਼ੀਨਰੀ ਵੱਧ ਹੈ। ਨਹੀਂ, ਪਰ ਹੁਣ ਜਦੋਂ ਤੋਂ ਆਹ ਸਟਬਲ ਬਰਨਿੰਗ ਦੀ, ਪਰਾਲੀ ਨੂੰ ਅੱਗ ਲਾਉਣ ਦੀ ਘਟਨਾਵਾਂ ਸ਼ੁਰੂ ਹੋਈਆਂ, ਉਦੋਂ ਨੂੰ ਆਪਦਾ ਯੂਨੀਵਰਸਿਟੀ ਨੇ ਵੀ ਸਟੈਂਡ ਚੇਂਜ ਕਰ ਲਿਆ। ਉਹੀ ਯੂਨੀਵਰਸਿਟੀਆਂ ਸਿਫਾਰਿਸ਼ ਕਰ ਰਹੀਆਂ ਵੀ ਇਹਨਾਂ ਨੂੰ ਸੰਦ ਦਿਓ ਵੱਡੇ, ਸੁਪਰ ਸੀਡਰ ਦਿਓ, ਵੱਡੇ ਸੰਦ ਦਿਓ। ਹੁਣ ਸੁਪਰ ਸੀਡਰ ਨੂੰ ਚਲਾਉਣ ਵਾਸਤੇ 75 horse power, 60 horse power plus tractor ਚਾਹੀਦਾ। ਇੱਕ ਸੰਦ ਤੇ ਸਬਸਿਡੀ ਦੇਤੀ, ਜਿਹਦੀ ਐਕਚੁਅਲ ਕੀਮਤ ਵੀ ਮੰਨ ਲਓ ਜੇ ਆਪਾਂ ਲੋਹਾ ਵੇਖੀਏ ਤਾਂ 70-80 ਹਜ਼ਾਰ ਦਾ, 10 ਕੁਇੰਟਲ ਲੋਹਾ ਲਾਈਏ, 70 ਰੁਪਏ ਦੇ ਹਿਸਾਬ ਨਾਲ ਲਾਈਏ 70,000 ਦਾ, 50,000 ਰੁਪਈਆ ਉਹਦੀ ਲੇਬਰ ਲਾ ਲਈਏ, 1,20,000 ਦਾ। ਆਪਾਂ ਨੂੰ 1,20,000 ਚ ਉਹ ਦੇ ਰਹੇ ਆ, 2,40,000 ਦੀ ਉਹਦੀ ਕੀਮਤ ਬਣਾਤੀ। ਆਪਾਂ ਨੂੰ ਤਾਂ ਐਕਚੁਅਲ ਪ੍ਰਾਈਸ ਦੇ ਜੇ ਆਪਾਂ ਕੱਲ੍ਹ ਨੂੰ ਵੇਚੀਏ ਤਾਂ ਆਪਾਂ ਨੂੰ 70,000 ਦਾ ਵਿਕਣਾ ਜੀ, ਲੋਹੇ ਮੁੱਲ ਹੀ ਵਿਕਣਾ। ਤੇ ਉਹ ਆਪਾਂ ਨੂੰ ਸਬਸਿਡੀ ਕਹਿ ਕੇ ਪਹਿਲਾਂ ਤੋਂ ਆਪਣੇ ਗਲ ਮੜ੍ਹਿਆ ਗਿਆ, ਫਿਰ ਆਪਾਂ ਵਿਆਜ ਤੇ ਚੱਕ ਕੇ ਹੀ ਉਹ ਲੱਖ ਰੁਪਈਆ ਲਿਆ। ਫਿਰ ਹੁਣ ਉਹਨੂੰ ਜਦੋਂ ਛੋਟੇ ਟਰੈਕਟਰ ਮਗਰ ਪਾਇਆ, ਉਹਨੇ ਇੱਕ ਅੱਧੀ ਵਾਰੀ ਕੋਈ ਭੰਨ ਤੋੜ ਕਰਤੀ, ਫਿਰ ਕਹਿ ਦੇਣਾ ਵੀ ਮੁੰਡੇ ਨੇ ਕਹਿਣਾ ਤੈਨੂੰ ਬਾਪੂ ਕਿਹਾ ਸੀ ਵੀ ਇਹਦਾ ਟਰੈਕਟਰ ਬਦਲਣਾ ਪਊਗਾ। ਉਹ ਟਰੈਕਟਰ ਬਦਲ ਲਓ, ਤੇ ਟਰੈਕਟਰ ਜਦੋਂ ਬਦਲ ਲਿਆ, ਟਰੈਕਟਰ ਆਇਆ 10 ਲੱਖ ਦਾ।
ਤਾਂ ਮਤਲਬ ਇੱਕ ਤਾਂ ਸਰਕਾਰ ਨੂੰ ਇਹ ਹੋ ਗਿਆ ਵੀ ਸਰਕਾਰ ਛੋਟੇ ਕਿਸਾਨਾਂ ਤੱਕ ਸਰਕਾਰੀ ਸੁਵਿਧਾਵਾਂ ਦਾ ਲਾਭ ਪਹੁੰਚਾਵੇ।
ਲਾਭ ਪਹੁੰਚਾਵੇ। ਜਿਵੇਂ ਹੁਣ ਆਪਣੇ ਸੁਸਾਇਟੀਆਂ ਜੀ, ਇਹਨਾਂ ਨੂੰ 5-5 7-7 ਟਰੈਕਟਰ ਦੇ ਦਿੰਦੀ, ਨਾਲ ਦੇ ਦਿੰਦੀ ਸੁਪਰ ਸੀਡਰ ਦੇ ਦਿੰਦੀ।
ਠੀਕ ਹੈ।
ਜੇ ਕੋਈ ਕਹਿੰਦੇ ਵੀ ਨਹੀਂ ਚੱਲਦੀ ਹੈ, ਨਹੀਂ ਕਾਮਯਾਬ ਹੁੰਦੀ ਹੈ, ਚੱਲ ਤਾਂ ਉਹ ਵੀ ਨਹੀਂ ਰਹੇ ਜਿਹੜੇ ਤੁਸੀਂ ਦੇਤੇ।
ਤੇ ਇਹ ਤੋਂ ਬਿਨਾਂ ਬਾਈ ਜੀ ਹੋਰ?
ਇਹਦੇ ਤੋਂ ਪਹਿਲਾਂ ਤਾਂ ਸੁਝਾਅ ਹੀ ਹੈ ਵੀ ਆਪਾਂ ਨੂੰ ਇਕੱਠੇ ਹੋਣਾ ਪਊ। ਦੂਸਰਾ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਕੋਈ ਵੀ ਤਜਰਬਾ ਕਰਨਾ ਜੇ ਖੇਤੀ ਦਾ, ਤਾਂ ਮੇਰਾ ਤਾਂ ਇੱਕ ਸਿਧਾਂਤ ਬਣਾਇਆ ਜੀ, ਸ਼ੁਰੂ 'ਚ ਮੈਂ ਵੀ ਗਲਤੀਆਂ ਕੀਤੀਆਂ ਵੀ 10% ਏਰੀਆ,
ਵੀ ਹੌਲੀ ਹੌਲੀ।
ਹਾਂ, ਨਵਾਂ ਬੀਜ ਹੈ, ਉਹਦਾ ਤਜਰਬਾ ਵੀ 10% ਏਰੀਆ, ਮੰਨ ਲਓ 10 ਕਿੱਲੇ ਆ ਤੇ 1 ਕਿੱਲਾ ਕਰ ਲਓ। ਪਰ ਆਪਣੇ ਕੀ ਹੈ ਵੀ ਆਪਾਂ ਸੋਚਦੇ ਹਾਂ ਵੀ ਆਪਾਂ ਵੱਧ ਵਸੀਲੇ ਲਾ ਕੇ ਤੇ ਜ਼ਿਆਦਾ ਪੈਸਾ ਕਮਾ ਲਈਏ। ਰਾਤੋਂ ਰਾਤ ਖੇਤੀ 'ਚ ਅਮੀਰ ਨਹੀਂ ਹੋ ਸਕਦੇ। ਤੇ ਨਾ ਹੀ ਇਹਦੇ 'ਚ ਇੰਨੀ ਇਹਦੇ 'ਚ ਅਮੀਰੀ, ਦੂਸਰੀ ਆਮਦਨੀ ਅੱਜ ਦੇ ਟਾਈਮ 'ਚ ਵੀ ਆਪਾਂ ਬੇਫਜ਼ੂਲ ਖਰਚੇ ਕਰ ਲਈਏ। ਸੰਯਮ ਦੀ ਜ਼ਿੰਦਗੀ ਤੇ ਖਰਚੇ ਘਟਾ ਕੇ ਹੀ ਆਪਾਂ ਆਪਦੀ ਆਮਦਨੀ ਵਧਾ ਸਕਦੇ ਹਾਂ।
ਜੀ, ਤਾਂ ਬਹੁਤ ਬਹੁਤ ਧੰਨਵਾਦ ਬਾਈ ਜੀ।
ਬਹੁਤ ਧੰਨਵਾਦ ਜੀ ਤੁਹਾਡਾ ਵੀ।
ਤਾਂ ਇਹ ਸਨ ਬਾਈ ਬਲਜੀਤ ਸਿੰਘ ਖੋਸਾ, ਪਿੰਡ ਭਾਗੂ ਦੇ ਰਹਿਣ ਵਾਲੇ ਉੱਦਮੀ ਕਿਸਾਨ ਨੇ, ਤਾਂ ਹੋਰ ਕਿਸਾਨਾਂ ਲਈ ਵੀ ਪ੍ਰੇਰਨਾ ਦੇ ਸਰੋਤ ਬਣੇ ਹੋਏ ਨੇ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।